ਕੀ ਹਾਲ ਹੈ ਵੀਰ?
ਵਧੀਆ ਵਧੀਆ ਉਸਤਾਦ ਜੀ, ਠੀਕ ਹੋ?
ਹੋਰ ਠੀਕ ਠਾਕ ਹੋ?
ਵਧੀਆ ਉਸਤਾਦ, ਕਿੱਦਾਂ?
ਹੋਰ ਵੀਰ ਕੀ ਹਾਲ ਹੈ ਜੀ? ਇਹ ਆਪਣਾ ਅ, ਪਿੰਡ ਦਾ ਗਰਾਊਂਡ ਹੈ?
ਕਰ ਲਈ ਸੈਟਿੰਗ ਜੀ? ਆਪਣੇ ਪਿੰਡ ਦਾ ਗਰਾਊਂਡ ਹੈ ਵੀਰੇ।
ਓਕੇ।
ਨੰਗੇ ਪੈਰੀ ਮੈਂ ਤੁਹਾਨੂੰ ਦੱਸ ਗੱਲ ਦੱਸ ਦੇਣਾ, ਗੋਲਕੀਪਰ ਮੈਂ ਕਦੋਂ ਖੇਡਣ ਲੱਗਿਆ।
ਹਾਂ।
ਅਸੀਂ ਗਰਾਊਂਡ 'ਚ ਆਉਂਦੇ ਸੀਗੇ, ਸਾਡੇ ਪਿੰਡ ਦੇ ਸੀਨੀਅਰ, ਸਾਡਾ ਪਹਿਲਾਂ ਜਦੋਂ ਗਰਾਊਂਡ ਪ੍ਰੈਕਟਿਸ ਕਰਦੇ ਨੇ ਪਿੰਡ ਦੇ ਮੁੰਡੇ, ਤੇ ਪੂਰਾ ਗਰਾਊਂਡ ਭਰਿਆ ਹੁੰਦਾ ਸੀਗਾ ਉਦੋਂ।
ਹਾਂਜੀ। ਹੂੰ।
ਅਸੀਂ ਬਾਹਰ ਬੈਠੇ ਹੁੰਦੇ ਸੀ, ਮੈਂ ਉਹ ਕੰਧ 'ਤੇ ਬੈਠਾ ਸੀਗਾ ਬਾਹਰ, ਤੇ ਮੈਨੂੰ ਹਾਂਜੀ ਮੇਰੇ ਪਿੰਡ ਦੇ ਸੰਜੂ ਨੇ ਹਾਕ ਮਾਰੀ।
ਹੂੰ। ਉਹ ਸਾਹਮਣੇ। ਹੂੰ।
ਸੰਜੂ ਹੁਣ ਇਟਲੀ ਬੈਠਾ, ਬਹੁਤ ਚੰਗਾ ਪਲੇਅਰ ਸੀਗਾ, ਐਨ ਆਪਣੇ ਟਾਈਮ ਦਾ ਕਹਿੰਦਾ ਕਹਾਉਂਦਾ ਪਲੇਅਰ ਸੀ ਸੰਜੂ।
ਠੀਕ ਹੈ। ਹੂੰ।
ਤੇ ਮੈਨੂੰ ਉਹਨੇ ਸੰਜੂ ਨੇ ਕਿਹਾ, ਕਹਿੰਦਾ ਵੀ, ਕਹਿੰਦਾ ਗਿੰਦੇ, ਮੈਂ ਕਿਹਾ ਹਾਂਜੀ ਵੀਰੇ, ਛੋਟਾ ਜਿਹਾ ਸੀਗਾ ਮੈਂ।
ਹਾਂ। ਹੂੰ।
ਕਹਿੰਦਾ ਆ ਕੇ ਗੋਲਕੀਪਰ ਖੜ੍ਹ ਜਾ, ਵੀ ਤੂੰ ਨੰਗੇ ਪੈਰ ਹੈ ਨਾ, ਵੀ ਗੋਲਕੀਪਰ ਖੜ੍ਹ ਜਾ, ਵੀ ਬਾਅਦ ਵੀ ਤਾਂ ਬੈਠਾ ਹੀ ਹੈ।
ਹੂੰ। ਹੂੰ।
ਤੇ ਚੱਲ ਮੈਂ ਗੋਲਕੀਪਰ ਖੜ੍ਹ ਗਿਆ।
ਹੂੰ।
ਮੀਂਹ ਪਿਆ ਸੀਗਾ, ਮੈਂ ਗੋਲਕੀਪਰ ਖੜ੍ਹ ਕੇ ਮੈਂ ਉਹ ਛੁੱਟਾਂ ਛਾਟਾਂ ਮਾਰਦੇ, ਮੈਂ ਛਾਲਾਂ ਛੂਲਾਂ ਪੂਰੀਆਂ ਮਾਰੀਆਂ।
ਹੂੰ।
ਉਹਨਾਂ ਨੇ ਇੰਨਾ ਵਧੀਆ ਵੀ ਮੈਨੂੰ ਹੌਸਲਾ ਦਿੱਤਾ ਵੀ ਤੂੰ ਗੋਲਕੀਪਰ ਬਣ ਜਾ, ਤੂੰ ਖੜ੍ਹ ਜਾ ਗੋਲਕੀਪਰ, ਖੜ੍ਹ ਸਕਦਾ ਤੂੰ ਇਹ।
ਖੜ ਸਕਦਾ। ਹੂੰ।
ਮੈਂ ਉਦੋਂ ਤੋਂ ਗੋਲਕੀਪਰ ਖੜ੍ਹਨਾ ਸਟਾਰਟ ਕਰਤਾ।
ਉਦੋਂ ਪਹਿਲਾਂ
ਮੈਂ ਜਦੋਂ ਉਦੋਂ ਨਾ ਵੀਰੇ ਮੇਰੇ ਕੋਲ ਖੇਡਣ ਜਾਣ ਵਾਸਤੇ ਕੁਛ ਨਹੀਂ ਸੀ, ਸਾਈਕਲ ਵੀ ਨਹੀਂ ਸੀਗਾ।
ਹੂੰ।
ਮੈਂ ਇੱਥੋਂ ਜਾਣਾ, ਮੈਂ ਰਨਿੰਗ ਕਰਕੇ ਜਾਣਾ ਕੁਰਾਲੀ ਗੇਮ ਲਾਉਣ, ਮੈਂ ਰਨਿੰਗ ਕਰਕੇ ਜਾਂਦਾ ਹੁੰਦਾ ਸੀ।
ਹੂੰ। ਕਿੰਨੇ ਕਿਲੋਮੀਟਰ ਪੈਂਦਾ ਕੁਰਾਲੀ ਇੱਥੋਂ?
ਕੁਰਾਲੀ ਆਪਣਾ ਤਿੰਨ ਕਿਲੋਮੀਟਰ ਪੈ ਜਾਂਦਾ ਜੀ, ਤਿੰਨ ਭੱਜ ਕੇ ਜਾਣਾ, ਉਹ ਤੋਂ ਬਾਅਦ ਗੇਮ ਲਾ ਕੇ ਫੇਰ ਭੱਜ ਕੇ ਆਉਣਾ।
ਤਿੰਨ ਕਿਲੋਮੀਟਰ। ਮੈਂ ਭੱਜ ਕੇ ਜਾਣਾ ਇੱਥੋਂ। ਹੂੰ।
ਕਰਦੇ ਆ ਬਹੁਤ ਪਿਆਰ। ਪਹਿਲਾਂ ਮੋਟਰਸਾਈਕਲ ਆਪਾਂ ਜਿੱਤੇ ਹੀ ਦੁਆਬੇ ਚੋਂ ਆ।
ਅੱਛਾ, ਮੋਟਰਸਾਈਕਲ ਵੀ ਜਿੱਤੇ ਹੋ?
ਹਾਂਜੀ, ਪਹਿਲਾਂ ਮੋਟਰਸਾਈਕਲ ਆਪਾਂ ਧਮਾਈ ਟੂਰਨਾਮੈਂਟ ਸੀਗਾ ਤੇ ਪਹਿਲਾਂ ਮੋਟਰਸਾਈਕਲ ਆਪਾਂ ਧਮਾਈ ਜਿੱਤਿਆ।
ਮਤਲਬ ਕਿ ਪਹਿਲਾ ਮੋਟਰਸਾਈਕਲ ਤਾਂ ਮੈਂ ਜਿੱਤੇ ਹੋ?
ਪਹਿਲਾਂ ਦੱਸੀ ਆਪਾਂ ਹਨਾ ਵੀ ਪਹਿਲਾਂ ਬਹੁਤ ਸਟਰਗਲ ਕਰੀ ਮੇਰੇ ਬਾਪੂ ਜੀ ਨੇ।
ਆ ਮੈਨੂੰ। ਹੂੰ। ਠੀਕ ਹੈ। ਕੰਮ ਕੀ ਕਰਦੇ ਬਾਪੂ?
ਬਾਪੂ ਜੀ ਲੇਬਰ ਦਾ ਕੰਮ ਕਰਦੇ ਆ, ਮਿਸਤਰੀ ਆ, ਹਾਂਜੀ ਰਾਜ ਮਿਸਤਰੀ ਆ।
ਲੇਬਰ ਦਾ ਕੰਮ ਕਰਦੇ ਹੋ, ਠੀਕ ਹੈ।
ਤੇ ਸਾਡਾ ਜਿਹੜਾ ਜਿਵੇਂ ਸਾਡਾ ਕਾਲੇ ਵਾਲਾ ਮੈਚ ਹੁੰਦਾ, ਜਿਵੇਂ ਕਿਤੇ ਕਿਤੇ ਵੀ ਹੁੰਦਾ, ਖਿਦਰਾਬਾਦ ਹੋ ਗਿਆ, ਕਿਤੇ ਵੀ ਮੈਚ ਹੁੰਦਾ, ਬਹੁਤ ਪਿਆਰ ਮਿਲਦਾ।
ਹਾਂਜੀ। ਹੂੰ। ਹਾਂਜੀ। ਹੂੰ।
ਖਿਦਰਾਬਾਦ ਦੀ ਮਤਲਬ ਖਿਦਰਾਬਾਦ ਵੀ ਸਾਡੀ ਸਪੋਰਟ 'ਚ ਖੜੀ ਹੁੰਦੀ ਹੈ।
ਠੀਕ ਹੈ।
ਖਿਦਰਾਬਾਦ ਰਿਸ਼ਤੇਦਾਰੀਆਂ ਬਹੁਤ ਨੇ ਆਪਣੇ ਪਿੰਡ ਦੀਆਂ, ਖਿਦਰਾਬਾਦ ਹੋ ਗਈਆਂ, ਤਿਊੜ ਹੋ ਗਿਆ, ਕਾਲੇ ਵਾਲ ਹੋ ਗਿਆ, ਸਾਡਾ ਪਿੰਡ ਪੂਰੀ ਸਪੋਰਟ ਕਰਦਾ ਹਰ ਹਰ ਬੱਚੇ ਦੀ ਟੀਮ ਪੂਰੀ ਸਪੋਰਟ ਕਰਦੇ।
ਹਾਂ। ਹੂੰ। ਮਤਲਬ ਕਿ ਲੋਕ ਲੋਕਲ ਹੋਣ ਕਰਕੇ ਪੂਰੀ ਸਪੋਰਟ ਕਰਦੇ ਆ।
ਹਾਂਜੀ
ਠੀਕ ਹੈ। ਫੁੱਟਬਾਲ ਨਾਲ ਥੋੜ੍ਹੀ ਜਿਹੀ ਘਰ ਦਾ ਜੇ ਸਰਕਲ ਦੀ ਗੱਲ ਕਰੀਏ, ਠੀਕ ਹੋਇਆ, ਫਰਕ ਪਿਆ ਅੱਗੇ ਨਾਲੋਂ?
ਹਾਂਜੀ ਹਾਂ, ਫਰਕ ਬਹੁਤ ਪਿਆ, ਕਿਉਂਕਿ ਕਿਸੇ ਟਾਈਮ ਵੀਰੇ ਮੇਰੇ ਕੋਲ, ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਫੁੱਟਬਾਲ ਦੀ ਸ਼ੁਰੂਆਤ ਕਰੀ, ਮੈਂ ਗੁਰਜੀਤੇ ਭਾਜੀ ਕੋਲ ਕੁਰਾਲੀ ਖੇਡਦਾ ਸੀਗਾ, ਉਦੋਂ ਫੁੱਟਬਾਲ ਦਾ ਲੈਵਲ ਵੀ ਬਹੁਤ ਚੱਕਿਆ ਗੁਰਜੀਤੇ ਭਾਜੀ ਨੇ।
ਹਾਂ। ਹੂੰ। ਹੂੰ। ਆ ਜਿਹੜੇ ਤਿਊੜ ਵਾਲੇ ਆਪਣੇ।
ਹਾਂਜੀ, ਤਿਊੜ ਵਾਲੇ ਗੁਰਜੀਤਾ ਭਾਜੀ, ਉਹ ਮੇਰੇ ਕੋਚ ਰਹੇ ਆ, ਹੁਣ ਤੱਕ ਮੇਰੇ ਕੋਚ ਆ ਉਹ, ਬਹੁਤ ਰਿਸਪੈਕਟ ਉਹਨਾਂ ਦੀ।
ਹੂੰ। ਹੂੰ। ਮੈਂ ਉਸਤਾਦ ਤੁਹਾਡੇ।
ਹਾਂਜੀ, ਉਸਤਾਦ ਮੇਰੀ ਉਹੀ ਹੈ। ਪੂਰਾ ਗੱਡ ਕੇ ਲਾਉਣਾ, ਮਿਹਨਤ ਸਟਾਰਟ ਕਰੀ ਹੋਈ ਹੈ।
ਠੀਕ ਹੈ। ਹੂੰ।
ਮੈਂ ਛੋਟੇ ਬੱਚੇ ਵੀ ਆਉਂਦੇ ਮੇਰੇ ਕੋਲ, ਉਹਨਾਂ ਨੂੰ ਵੀ ਨਾਲ ਦੀ ਨਾਲ ਕਰਾਈ ਜਾਂਦਾ। ਮੈਂ ਕਿਹਾ ਵੀ ਮਿਹਨਤ ਕਰ ਲਓ, ਜਿੰਨਾ ਆਪਾਂ ਗਰਾਊਂਡ ਨੂੰ ਟਾਈਮ ਦਵਾਂਗੇ, ਗਰਾਊਂਡ ਤੁਹਾਡਾ ਨਾਮ ਵੀ ਓਨਾ ਚਮਕਾਊਗਾ ਅਤੇ ਉੱਦਾਂ ਦੁੱਗਣਾ ਕਰਕੇ ਤੁਹਾਨੂੰ
ਹੂੰ। ਮਿਹਨਤ ਜ਼ਰੂਰ। ਪਿੰਡਾਂ ਵਾਲੇ ਵਧੀਆ ਲੱਗਦੇ ਆ ਜਾਂ ਸੈਵਨ ਸਾਈਡ ਵਾਲੇ ਜਾਂ ਕਲੱਬਾਂ ਵਾਲੇ?
ਪਿੰਡਾਂ ਵਾਲੇ ਵੀਰੇ, ਪਿੰਡਾਂ ਵਾਲੇ ਮੈਨੂੰ ਜ਼ਿਆਦਾਤਰ ਪਿੰਡ ਪਿੰਡਾਂ ਵਾਲਿਆਂ ਦੇ ਵਿੱਚ ਵੀਰੇ ਐਂ ਹੁੰਦਾ ਵੀ ਆਪਣੀ ਪਿੰਡ ਦੀ ਟੀਮ ਹੁੰਦੀ ਹੈ, ਆਪਣਾ ਕੰਬੀਨੇਸ਼ਨ ਬਣਿਆ ਹੁੰਦਾ ਪਿੰਡ ਵਾਲਿਆਂ ਨਾਲ।
ਪਿੰਡਾਂ ਵਾਲੇ। ਪਿੰਡਾਂ ਵਾਲਿਆਂ 'ਚ ਖਾਸ ਕੀ ਹੁੰਦਾ? ਹਾਂ। ਵੀ ਪਿੰਡ ਵਾਲੇ ਭਰਾ ਸਾਰੇ ਮਿਲ ਕੇ ਖੇਡਦੇ ਆ।
ਪਿੰਡ ਵਾਲੇ ਹਾਂ ਸਾਰੇ ਬਹੁਤ ਜ਼ੋਰ ਮਾਰਨ ਨੂੰ ਇੰਨਾ ਦਿਲ ਕਰਦਾ ਨਾ ਪਿੰਡ ਵੱਲੋਂ ਵੀ ਹਾਂ ਪਿੰਡ ਦਾ ਨਾਮ ਕਰੀਏ ਆਪਾਂ।
ਹੂੰ। ਹੂੰ।
ਆਪਾਂ ਹੁਣ ਬਾਹਰ ਖੇਡਣ ਜਾਂਦੇ ਵੀਰੇ, ਹੁਣ ਗਿੰਦਾ ਚਤਾਮਲੀ ਮੇਰੇ ਪਿੰਡ ਦਾ ਨਾਮ ਪਿੱਛੇ ਲੱਗਿਆ ਹੋਇਆ, ਬਾਹਰ ਵੀ ਜੇ ਕਿਤੇ ਖੇਡਣ ਜਾਂਦਾ ਜਦ ਵੀ ਮੈਂ ਪਿੰਡ ਸਮਝ ਕੇ ਹੀ ਖੇਡਦਾ।
ਹੂੰ। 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 ਪਹਿਲਾਂ ਹੈ ਸੌਖੀ ਹੈ ਕਿ ਨਹੀਂ?
ਨਹੀਂ ਨਹੀਂ ਵੀਰੇ, ਦੇਖਣ ਨੂੰ ਤਾਂ ਹਰ ਇੱਕ ਚੀਜ਼ ਸੌਖੀ ਲੱਗਦੀ ਹੈ, ਜਿਵੇਂ ਆਪਾਂ ਖੇਡਦੇ ਹੁੰਦੇ ਗਰਾਊਂਡ 'ਚ, ਬਾਹਰ ਕਈ ਬੋਲਦੇ ਹੁੰਦੇ ਵੀ ਹਾਂ ਤੂੰ ਇੱਦਾਂ ਨਹੀਂ ਕਰਿਆ, ਤੂੰ ਗੋਲ ਮਿਸ ਕਰਤਾ, ਤੂੰ ਇਹ ਕਰਤਾ, ਤੂੰ ਗੋਲ ਖਾ ਲਿਆ।
ਹੂੰ। ਕਈ ਸੋਚਦੇ ਨੇ ਵੀ ਕਿ ਹਾਂ। ਹੂੰ। ਹੂੰ।
ਉਹ ਫੀਲਡ ਦੇ ਵਿੱਚ ਆ ਕੇ ਪਤਾ ਲੱਗਦਾ ਵੀ ਹਾਂ ਜਿਹੜਾ ਬੰਦਾ ਜਿਹੜੀ ਚੀਜ਼ ਕਰਦਾ ਹੁੰਦਾ ਵੀ ਉਹਨੇ ਕਿੰਨਾ ਸਟਰਗਲ ਕਰਿਆ ਇਹ ਚੀਜ਼ ਵਾਸਤੇ।
ਹੂੰ। ਹੂੰ। ਹੂੰ।
ਸਵੇਰੇ ਭੱਜ ਕੇ ਜਾਣਾ, ਸ਼ਾਮ ਨੂੰ ਵੀ ਭੱਜ ਕੇ ਜਾਣਾ, ਗੇਮ ਦੋਵੇਂ ਟਾਈਮ ਗੇਮ ਲਾਉਣੀ ਹੈ।
ਕਈ ਵਾਰ ਦੋਹੇ ਟਾਈਮ ਜਾਣਾ।
ਅਤੇ ਉਹ ਜਿਵੇਂ ਰੱਬ ਦੇਖਦਾ ਹੀ ਹੁੰਦਾ ਨਾ ਵੀ ਮੁੰਡਾ ਮਿਹਨਤ ਕਰਦਾ, ਉਦੋਂ ਨਹੀਂ ਸੀਗਾ ਅਤੇ ਹੁਣ ਰੱਬ ਨੇ ਦੋ ਮੋਟਰਸਾਈਕਲ ਦੇ ਦਿੱਤੇ।
ਹਾਂ। ਹੂੰ।
ਆਹ ਹੁਣ ਗੱਡੀ ਖੜ੍ਹੀ ਹੈ, ਗੱਡੀ ਵੀ ਆਪਾਂ ਰੱਬ ਦੀ ਕਿਰਪਾ ਨਾਲ ਗੱਡੀ ਵੀ ਲੈ ਲਈ ਸੀਗੀ। ਜ਼ਿਲ੍ਹੇ ਵੱਲੋਂ ਸਟੇਟ ਖੇਡਣ ਗਿਆ ਸੀਗਾ, ਉਹ ਸੰਗਰੂਰ ਹੋਈ ਸੀ ਉਦੋਂ ਸਟੇਟ।
ਕੰਮ ਕਰ। ਹੂੰ। ਸੰਗਰੂਰ।
ਹਾਂਜੀ, ਅਤੇ ਆਪਾਂ ਉਦੋਂ ਫੋਰਥ ਪੋਜੀਸ਼ਨ ਸੀਗੀ ਆਪਣੇ ਮੋਹਾਲੀ ਜ਼ਿਲ੍ਹੇ ਦੀ, ਬਾਕੀ ਸਿਰਫ ਅਕੈਡਮੀਆਂ ਰਹਿ ਗਈਆਂ, ਜ਼ਿਲ੍ਹਾ ਆਪਣਾ ਹੀ ਸੀਗਾ ਮੋਹਾਲੀ।
ਠੀਕ ਹੈ। ਹੂੰ।
ਉੱਥੇ ਮੈਂ ਬੈਸਟ ਗੋਲਕੀਪਰ ਨਿਕਲਿਆ ਸੀ ਸਟੇਟ 'ਚ ਅਤੇ ਉੱਥੋਂ ਉਹਨਾਂ ਨੇ ਮੇਰੀ ਸਿਲੈਕਸ਼ਨ ਕਰੀ ਅਤੇ ਮੈਂ ਔਰ ਜੱਸਾ ਦੋਹੇ ਗੋਲਕੀਪਰ ਸੀ, ਉੱਥੇ ਹੋ ਗਏ, ਸਿਲੈਕਟ ਹੋ ਗਏ।
ਹੂੰ। ਹੂੰ।
ਜੱਸਾ ਮੇਰੇ
ਕਿੰਨੇ ਮੋਟਰਸਾਈਕਲ ਜਿੱਤੇ ਹੁਣ ਤੱਕ ਟੋਟਲ?
ਦੋ ਮੋਟਰਸਾਈਕਲ ਜਿੱਤੇ ਜੀ ਆਪਾਂ।
ਦੋ ਮੋਟਰਸਾਈਕਲ ਜਿੱਤੇ ਹੋ।
ਹਾਂਜੀ, ਦੋ ਮੋਟਰਸਾਈਕਲ ਜਿੱਤੇ, ਇੱਕ ਦੁਆਬੇ ਏਰੀਏ 'ਚ ਚੇਨ ਵੀ ਜਿੱਤੀ ਸੀਗੀ, ਜਿਹੜਾ ਪਤਾ ਬਹੁਤ ਲੰਬਾ ਟੂਰਨਾਮੈਂਟ, ਮੈਂ ਕਹਿੰਦਾ ਪੰਜਾਬ ਦਾ ਸਭ ਤੋਂ ਲੰਬਾ ਟੂਰਨਾਮੈਂਟ ਚੱਲਦਾ ਭਗੌਰਾ ਪਿੰਡ ਦਾ ਟੂਰਨਾਮੈਂਟ, ਜਿਹੜਾ ਬਿੱਲਾ ਕਰਾਉਂਦਾ।
ਹੂੰ। ਭਗੌਰਾ ਪਿੰਡ ਦਾ।
ਸ਼ੁਰੂ ਤੋਂ ਹੀ ਸਪੋਰਟ ਹੈ ਖੇਡਣ ਖੇਡਣ ਵਿੱਚ ਤਾਂ ਸ਼ੁਰੂ ਤੋਂ ਸਪੋਰਟ ਨਾਲ ਹੀ ਹੁਣ ਤੱਕ ਰੱਬ ਨੇ ਇੱਥੇ ਤੱਕ ਪਹੁੰਚਾ ਤਾ।
ਹੂੰ। ਠੀਕ ਹੈ। ਹੂੰ। ਇਹ ਆਪਣਾ ਪਿੰਡ ਦਾ ਗਰਾਊਂਡ ਹੈ?
ਸਾਡੇ ਸਾਡੀਆਂ ਜੀ ਆਪਣੇ ਪਿੰਡ ਦਾ ਗਰਾਊਂਡ ਹੈ ਵੀਰੇ।
ਓਕੇ।
ਹੂੰ।
ਤੇ ਫਿਰ ਇਹ ਆ ਬੱਚੇ ਬੱਚੇ ਓਕੇ।
ਇਹ ਸਾਰੇ ਜਵਾਕ ਇਹ ਜ਼ੋਨ ਦੀ ਪ੍ਰੈਕਟਿਸ ਕਰ ਰਹੇ ਨੇ ਜਵਾਕ। ਹਾਂ, ਸਕੂਲ ਦੇ ਬੱਚੇ ਜਿਹੜੇ ਸਾਰੇ, ਉਹ ਸਾਰੇ ਬੈਠੇ ਆਪਣੇ।
ਠੀਕ ਹੈ। ਤੇ ਕਿਵੇਂ ਗਿੰਦਾ ਚਤਾਮਲੀ ਵਾਲੇ ਇਸੇ ਪਿੰਡ ਦਾ ਹੀ ਹੈ, ਚਤਾਮਲੀ ਦਾ ਹੀ ਹੈ?
ਹਾਂਜੀ ਹਾਂ, ਜਨਾਬ ਜੀ ਕਿਤੇ
ਠੀਕ ਹੈ। ਤੁਹਾਡੇ ਘਰ ਦੇ ਵਿੱਚ ਕੌਣ ਕੌਣ ਆ ਜੇ ਗੱਲ ਕਰੀਏ?
ਘਰ ਦੇ ਵਿੱਚ ਹੀ ਤਿੰਨ ਸਿਸਟਰ ਸੀਗੀਆਂ, ਮੈਰਿਜ ਹੋ ਗਈ ਉਹਨਾਂ ਦੀ, ਅਤੇ ਇੱਕ ਭਰਾ, ਬੇਬੇ ਬਾਪੂ।
ਹੂੰ। ਹੂੰ। ਬੇਬੇ ਬਾਪੂ।
ਹਾਂ।
ਠੀਕ ਹੈ। ਫੁੱਟਬਾਲ ਵੱਲ ਰੁਝਾਨ ਕਿੱਦਾਂ ਬਣਿਆ ਜੇ ਗੱਲ ਕਰੀਏ?
ਫੁੱਟਬਾਲ ਵੱਲ ਰੁਝਾਨ ਸ਼ੁਰੂ ਤੋਂ ਹੀ ਹੈ ਬਚਪਨ ਤੋਂ, ਅਤੇ ਖੇਡਦੇ ਹੁੰਦੇ ਇੱਦਾਂ ਹੀ ਜਿਵੇਂ ਬੱਚੇ ਖੇਡ ਰਹੇ ਆ, ਇੱਦਾਂ ਹੀ ਖੇਡਦੇ ਹੁੰਦੇ ਸੀਗੇ।
ਹੂੰ। ਹਾਂ।
ਖੇਡਦੇ ਖੇਡਦੇ ਤੁਹਾਨੂੰ ਪਤਾ ਰੁਝਾਨ ਬਹੁਤ ਵੱਧਦਾ ਵੱਧਦਾ ਵੱਧਦਾ।
ਹਾਂ। ਮਤਲਬ ਸਕੂਲ ਟਾਈਮ ਤੋਂ ਹੀ ਹੈ।
ਹਾਂਜੀ, ਸਕੂਲ ਟਾਈਮ ਤੋਂ ਹੀ ਹੈ।
ਠੀਕ ਹੈ। ਤੇ ਇਸੇ ਗਰਾਊਂਡ ਦੇ ਵਿੱਚ ਮਤਲਬ ਕਿ ਸ਼ੁਰੂਆਤ ਹੋਈ ਸੀ?
ਟੋਪ ਸ਼ੁਰੂਆਤ ਇਸੇ ਗਰਾਊਂਡ 'ਚ ਹੋਈ ਸੀਗੀ। ਹਾਂਜੀ
ਠੀਕ ਹੈ। ਤੇ ਕਿਸੇ ਨੂੰ ਦੇਖ ਕੇ ਮਤਲਬ ਕਿ ਖੇਡਣਾ ਇੰਸਪਾਇਰ ਹੋਏ ਕਿ ਆਪ ਇਹ ਮਨ ਦੇ ਵਿੱਚ?
ਹਾਂਜੀ, ਆਪਣੇ ਪਿੰਡ ਦੇ ਵਿੱਚ ਟੂਰਨਾਮੈਂਟ ਹੁੰਦੇ ਸੀਗੇ ਪਹਿਲਾਂ, ਜਦੋਂ ਅਸੀਂ ਸਕੂਲ ਸਾਨੂੰ ਛੁੱਟੀ ਹੋਣੀ, ਟੂਰਨਾਮੈਂਟ ਹੋਣਾ, ਅਤੇ ਜਦੋਂ ਆਪਣੇ ਜਿਹੜੇ ਸੀਨੀਅਰ ਖਿਡਾਰੀ ਆ, ਜਿਵੇਂ ਵਰਿੰਦਰ ਵੀਰ ਹੋ ਗਿਆ, ਸੰਜੂ ਵੀਰ ਹੋ ਗਿਆ, ਇਹ ਬਹੁਤ ਟੋਪ ਦੇ ਪਲੇਅਰ ਰਹੇ ਆਪਣੇ ਪਿੰਡ ਦੇ, ਅਤੇ ਹੈਪੀ ਹੋ ਗਿਆ ਜੰਗ, ਅਤੇ ਇਹਨਾਂ ਨੂੰ ਦੇਖ ਕੇ ਅਸੀਂ ਬ ਬਾਹਰ ਬੈਠੇ ਸੋਚਦੇ, ਜਦੋਂ ਮੈਚ ਦੇਖਣਾ ਬਾਹਰ ਬੈਠੇ ਸੋਚਦੇ ਵੀ ਸਾਡਾ ਕਦੋਂ ਟਾਈਮ ਲੱਗੂਗਾ ਨਾ, ਵੀ ਅਸੀਂ ਵੀ ਪਿੰਡ ਵਾਲੇ ਸਾਨੂੰ ਵੀ ਦੇਖਣਗੇ, ਅਸੀਂ ਇਹ ਟੀਮ 'ਚ ਖੇਡਾਂਗੇ ਨਾ ਜੋ ਟੂਰਨਾਮੈਂਟ ਹੈ।
ਹਾਂ। ਹੂੰ। ਹੂੰ। ਹਾਂਜੀ। ਹੂੰ। ਠੀਕ ਹੈ। ਹਾਂਜੀ। ਹਾਂ। ਹਾਂ। ਪਲੇਅਰ ਬਣਾਓਗੇ। ਹੂੰ। ਹਾਂ।
ਅਤੇ ਉੱਦਾਂ ਬਸ ਸਾਡਾ ਵੀ ਫਿਰ ਰੁਝਾਨ ਵਧਿਆ ਫੁੱਟਬਾਲ 'ਚ ਪੂਰਾ।
ਠੀਕ ਹੈ।
ਉਦੋਂ ਦੇਖਦੇ ਹੋਏ ਬਸ ਫਿਰ ਅਸੀਂ ਵੀ ਇੱਧਰ ਇਸ ਫੀਲਡ 'ਚ ਆ ਗਏ ਸ਼ੁਰੂ ਤੋਂ ਹੀ।
ਹੂੰ।
ਬਚਪਨ ਤੋਂ ਛੋਟੇ ਛੋਟੇ ਹੁੰਦੇ ਸੀਗੇ।
ਔਖਾ ਤਾਂ ਨਹੀਂ ਲੱਗਿਆ ਵੀ ਮਿਹਨਤ ਕਰਨੀ ਪਊਗੀ ਵੀ ਗਰਾਊਂਡ ਦੇ ਵਿੱਚ?
ਨਹੀਂ ਪਹਿਲਾਂ ਪਹਿਲਾਂ ਨਹੀਂ ਪਹਿਲਾਂ ਪਹਿਲਾਂ ਨਾ ਜਦੋਂ ਕਿੱਟ ਨਹੀਂ ਸੀ ਹੁੰਦੀ ਕੋਲ, ਉਦੋਂ ਪਹਿਲਾਂ ਪਹਿਲਾਂ ਔਖਾ ਲੱਗਦਾ ਸੀਗਾ ਵੀ ਪਤਾ ਨਹੀਂ ਕਿੱਦਾਂ ਹੈ ਨਾ ਵੀ ਆਪਾਂ ਕਰਾਂਗੇ, ਅਤੇ ਹੌਲੀ ਹੌਲੀ ਜਿਵੇਂ ਤੁਹਾਨੂੰ ਪਤਾ ਪਰਮਾਤਮਾ ਕਰਦਾ, ਉਹ ਚੰਗੇ ਵਾਸਤੇ ਹੀ ਕਰਦਾ।
ਹਾਂ। ਹੂੰ। ਹੂੰ। ਤੇ ਕਹਿੰਦੇ ਜੇ ਗੱਲ ਕਰੀਏ ਬੈਕਗਰਾਊਂਡ ਦੀ, ਪਰਿਵਾਰ ਕਿਵੇਂ ਆ, ਮਤਲਬ ਕਿ ਠੀਕ ਠਾਕ ਹੈ ਕਿ ਸਧਾਰਨ ਪਰਿਵਾਰ ਚੋਂ, ਗਰੀਬ ਪਰਿਵਾਰ ਚੋਂ?
ਜੇ ਪਹਿਲਾਂ ਦੱਸੀਏ ਆਪਾਂ ਹੈ ਨਾ ਵੀ ਪਹਿਲਾਂ ਬਹੁਤ ਸਟਰਗਲ ਕਰਿਆ ਜੀ ਮੇਰੇ ਬਾਪੂ ਜੀ ਨੇ।
ਹੂੰ। ਠੀਕ ਹੈ। ਕੰਮ ਕੀ ਕਰਦੇ ਬਾਪੂ?
ਬਾਪੂ ਜੀ ਲੇਬਰ ਦਾ ਕੰਮ ਕਰਦੇ ਆ, ਮਿਸਤਰੀ ਆ, ਹਾਂਜੀ, ਰਾਜ ਮਿਸਤਰੀ ਆ।
ਲੇਬਰ ਦਾ ਕੰਮ ਕਰਦੇ ਹੋ। ਠੀਕ ਹੈ।
ਅਤੇ ਜਦੋਂ ਸਟਾਰਟਿੰਗ ਹੋਈ ਸੀਗੀ ਆਪਣੀ ਫੁੱਟਬਾਲ ਦੀ, ਉਦੋਂ ਪਹਿਲਾਂ ਪਹਿਲਾਂ ਬਹੁਤ ਸਟਰਗਲ ਦੇਖਿਆ।
ਹਾਂ।
ਪਹਿਲਾਂ ਕਿੱਟ ਵੀ ਨਹੀਂ ਸੀ ਹੁੰਦੀ ਹੈ ਨਾ।
ਠੀਕ ਹੈ। ਕਿੱਦਾਂ ਦੀ ਦਿੱਕਤਾਂ, ਕਿੱਦਾਂ ਦੀ ਆਉਣੀ ਮੁਸ਼ਕਲਾਂ?
ਦਿੱਕਤ ਤਾਂ ਇੱਦਾਂ ਹੀ ਬਸ ਵੀ ਮਤਲਬ ਆਪਾਂ ਜਦੋਂ ਖੇਡਣਾ ਹੁੰਦੇ ਹਾਂ ਗਰਾਊਂਡ 'ਚ, ਗਰਾਊਂਡ 'ਚ ਖੇਡਣਾ ਆਉਣਾ ਆਪਾਂ ਵੀ ਨੰਗੇ ਪੈਰ ਖੇਡਣਾ, ਜਿਵੇਂ ਹੁਣ ਜਵਾਕ ਖੇਡ ਰਹੇ ਆ ਇੱਦਾਂ ਬਚਪਨ ਦੇ ਵਿੱਚ ਨੰਗੇ ਪੈਰ ਖੇਡਣਾ।
ਹਾਂਜੀ। ਹੂੰ। ਹੂੰ। ਮਤਲਬ ਨੰਗੇ ਪੈਰ ਖੇਡਦੇ ਰਹੇ ਹੋ?
ਨੰਗੇ ਪੈਰ ਆਪਣੇ ਗਰਾਊਂਡ 'ਚ ਕੰਡੇ ਬਹੁਤ ਹੁੰਦੇ ਸੀਗੇ ਪਹਿਲਾਂ ਇੱਥੇ, ਬਸ ਵੀ ਪਿਆਰ ਸੀਗਾ ਫੁੱਟਬਾਲ ਨਾਲ ਵੀ ਹਾਂ ਸ਼ਾਮ ਨੂੰ ਗਰਾਊਂਡ 'ਚ ਆਉਣਾ, ਚਾਰ ਵਜੇ ਗਰਾਊਂਡ 'ਚ ਆ ਜਾਣਾ।
ਠੀਕ ਹੈ। ਹੂੰ। ਤੇ ਉਮਰ ਕਿੰਨੀ ਹੈ ਬਾਈ ਗਿੰਦੇ ਆਪਣੀ ਇਸ ਟਾਈਮ ਜੇ ਗੱਲ ਕਰੀਏ?
ਉਹ ਮੇਰੇ ਮੇਰੀ ਜੀ ਇਸ ਟਾਈਮ ਦੇਖੀ ਮੇਰਾ ਜੀ ਛੱਬੀ ਦਾ ਬਰਥ ਹੈ, ਪਰ ਘਰਦਿਆਂ ਨੇ ਛੇਤੀ ਲਿਖਾਉ ਛੇਤੀ ਸਕੂਲ ਦਾਖਲ ਕਰਾਉਣ ਦੇ ਚੱਕਰ 'ਚ।
ਛੱਬੀ ਸਾਲ ਹੋ ਗਏ। ਮਤਲਬ ਕਿ ਸਤਾਰਾਂ ਅਠਾਰਾਂ ਸਾਲ ਦੇ ਖੇਲਣ ਲੱਗੇ ਸੀ, ਪਹਿਲੇ ਖੇਲਣ ਲੱਗੇ ਸੀਗੇ?
ਨਹੀਂ ਨਹੀਂ ਸਤਾਰਾਂ ਅਠਾਰਾਂ ਸਾਲ ਦੀ ਨਹੀਂ, ਲ- ਖੇਡਣ ਮੈਂ ਲੱਗ ਗਿਆ ਸੀ ਅੰਡਰ ਚੌਦਾਂ ਤੋਂ।
ਅੰਡਰ ਫੋਰਟੀਨ ਖੇਲਣ ਲੱਗੇ ਸੀਗੇ।
ਅੰਡਰ ਚੌਦਾਂ ਤੋਂ ਖੇਡਣ ਲੱਗ ਗਿਆ ਸੀਗਾ, ਕਿਉਂਕਿ ਖੇਡਦਾ ਪਹਿਲਾਂ ਹੀ ਸੀ, ਸਕੂਲ ਦੇ ਵਿੱਚ ਅੰਡਰ ਚੌਦਾਂ ਤੋਂ ਲੱਗਿਆ ਖੇਡਣ।
ਹੂੰ। ਹੂੰ। ਹੂੰ।
ਇੱਥੇ ਆਪਣੇ ਟੀਚਰ ਹੁੰਦੇ ਸੀ ਸਕੂਲ 'ਚ, ਸੁਦੇਸ਼ ਧੰਮੀ ਮੈਡਮ, ਆਪਣੇ ਫਿਜ਼ੀਕਲ ਦੇ, ਅਤੇ ਉਹਨਾਂ ਕੋਲ ਖੇਡਣ ਲੱਗਿਆ।
ਹੂੰ। ਹੂੰ।
ਪਹਿਲਾਂ ਕਬੱਡੀ ਖੇਡਦਾ ਹੁੰਦਾ ਸੀਗਾ, ਪਹਿਲਾਂ ਕਬੱਡੀ 'ਚ ਹਾਂ ਸ਼ੁਰੂਆਤ ਸਪੋਰਟਸ 'ਚ ਆਪਣੀ ਸ਼ੁਰੂਆਤ ਕਬੱਡੀ ਤੋਂ ਹੋਈ ਆ, ਬੱਤੀ ਕਿਲੋ ਸੈਂਤੀ ਕਿਲੋ ਇੱਦਾਂ।
ਪਹਿਲਾਂ ਕਬੱਡੀ ਸ਼ੁਰੂਆਤ ਕੀਤੀ ਹੈ। ਠੀਕ ਹੈ। ਹੂੰ।
ਉਸ ਤੋਂ ਬਾਅਦ ਫਿਰ ਇੱਥੇ ਸਕੂਲ 'ਚ ਆ ਗਏ, ਸਕੂਲ 'ਚ ਜ਼ੋਨ ਹੁੰਦੀ ਸੀਗੀ, ਤੁਹਾਨੂੰ ਪਤਾ ਜ਼ੋਨ ਦੀ ਆਪਾਂ ਨੂੰ ਕਿੰਨਾ ਚਾਅ ਹੁੰਦਾ ਜ਼ੋਨ ਖੇਡਣ ਦਾ ਵੀ ਹਾਂ ਅਸੀਂ ਖੇਡਣਾ ਜੀ, ਉਹ ਉਮਰ ਇੱਦਾਂ ਦੀ, ਹਾਂਜੀ ਜੋਸ਼ ਹੁੰਦਾ।
ਹਾਂ, ਚਾਅ ਹੁੰਦਾ ਸਕੂਲ, ਉਮਰ ਇਦਾਂ ਦੀ ਹੁੰਦੀ ਹੈ, ਇੱਕ ਜੋਸ਼ ਹੁੰਦਾ।
ਹਾਂਜੀ,
ਹੂੰ। ਤੇ ਫਿਰ ਜੇ ਗੱਲ ਕਰੀਏ, ਪ- ਪਰਿਵਾਰ ਵਾਲੇ ਸਪੋਰਟ ਕਰਦੇ ਨੇ?
ਪਰਿਵਾਰ ਦੀ ਸਪੋਰਟ ਸਪੋਰਟ ਪੂਰੀ ਹੈ, ਪਰਿਵਾਰ ਦੀ ਸ਼ੁਰੂ ਤੋਂ ਸਪੋਰਟ ਹੈ ਖੇਡਣ ਖੇਡਣ ਵਿੱਚ ਤਾਂ ਸ਼ੁਰੂ ਤੋਂ ਸਪੋਰਟ ਨਾਲ ਹੀ ਹੁਣ ਤੱਕ ਰੱਬ ਨੇ ਇੱਥੇ ਤੱਕ ਪਹੁੰਚਾ ਤਾ।
ਬੇਸ਼ੱਕ। ਠੀਕ ਹੈ। ਹੂੰ।
ਮੇਰੇ ਬਾਪੂ ਜੀ ਦੀ ਸ਼ੁਰੂ ਤੋਂ ਸਪੋਰਟ ਰਹੀ ਹੈ, ਬਾਪੂ ਦੀ ਹੁਣ ਵੀ ਫੁੱਲ ਸਪੋਰਟ ਹੈ, ਪਹਿਲਾਂ ਤੋਂ ਸ਼ੁਰੂ ਤੋਂ ਸਪੋਰਟ ਪੂਰੀ ਫੁੱਲ ਰਹੀ ਹੈ ਬਾਪੂ ਦੀ।
ਹੂੰ। ਠੀਕ ਹੈ। ਹੂੰ। ਕਿੰਨੀ ਕੁ ਮਿਹਨਤ ਕਰਦੇ ਰਹੇ ਗਰਾਊਂਡ 'ਚ ਜੇ ਗੱਲ ਕਰੀਏ? ਕਿਉਂਕਿ ਆਪਾਂ ਜੇ ਜਦੋਂ ਤੁਹਾਨੂੰ ਇੰਟਰਵਿਊ ਲਈ ਫੋਨ ਕੀਤਾ, ਤੁਸੀਂ ਬਾਈ ਕਹਿੰਦੇ ਵੀ ਗਰਾਊਂਡ ਦੇ ਵਿੱਚ ਇੰਟਰਵਿਊ ਕਰਨੀ ਹੈ।
ਗਰਾਊਂਡ 'ਚ ਦੇਖੋ ਮਿਹਨਤ ਤਾਂ,
ਪਿਆਰ ਆ ਪੂਰਾ ਗਰਾਊਂਡ ਦੇ ਨਾਲ।
ਹਾਂਜੀ ਗਰਾਊਂਡ ਨਾਲ ਪੂਰਾ ਪਿਆਰ ਹੈ ਜੀ ਆਪਣਾ, ਗਰਾਊਂਡ ਨਾਲ ਪੂਰਾ ਪਿਆਰ ਹੈ।
ਹੂੰ।
ਗਰਾਊਂਡ ਪਹਿਲਾਂ ਹੀ ਆਪਣਾ ਨਾ ਜੇ ਦੇਖਿਆ ਜਾਵੇ, ਪਹਿਲਾਂ ਆਪਣਾ ਪੂਰਾ ਰੜਾ ਹੁੰਦਾ ਸੀਗਾ ਗਰਾਊਂਡ, ਅਤੇ ਆਪਾਂ ਪਿੰਡ ਵਾਲਿਆਂ ਨਾਲ ਗੱਲ ਕਰੀ ਕਿਉਂਕਿ ਜਦੋਂ ਅਸੀਂ ਖੇਡਣ, ਮੈਂ ਦਲਵੀਰ ਅਕੈਡਮੀ 'ਚੋਂ ਆਇਆ ਸੀਗਾ, ਆਪਾਂ ਟੂਰਨਾਮੈਂਟ ਬੜੇ ਜਿੱਤੇ, ਆਪਣੇ ਕੋਲ ਪੈਸੇ ਬੜੇ ਜਮ੍ਹਾਂ ਹੋ ਗਏ।
ਹੂੰ। ਠੀਕ ਹੈ। ਹੂੰ।
ਫਿਰ ਮੈਂ ਪਿੰਡ ਵਾਲਿਆਂ ਨਾਲ ਗੱਲ ਕਰੀ, ਮੈਂ ਕਿਹਾ ਆਪਾਂ ਇੱਕ ਗਰਾਊਂਡ ਦੇ ਪੋਲ ਬਦਲਨੇ ਆ ਅਤੇ ਇੱਕ ਆਪਣੇ ਗਰਾਸੀ ਬਣਾਉਣਾ ਗਰਾਊਂਡ।
ਹੂੰ। ਹੂੰ।
ਪਹਿਲਾਂ ਪੂਰਾ ਰੜਾ, ਮੇਰੇ ਮੇਰੇ ਕੋਲ ਫੋਟੋਆਂ ਹੀ ਪਈਆਂ, ਪੂਰਾ ਰੜਾ ਗਰਾਊਂਡ ਹੁੰਦਾ ਸੀਗਾ ਉਦੋਂ।
ਹੂੰ। ਹੂੰ।
ਅਤੇ ਫਿਰ ਆਪਾਂ ਪਿੰਡ ਵਾਲਿਆਂ ਨਾਲ ਗੱਲ ਕਰਕੇ ਘਾਹ ਲਵਾਇਆ, ਘਾਹ ਲਵਾ ਕੇ ਹੁਣ ਗਰਾਊਂਡ ਦੀ ਲੁੱਕ, ਫਿਰ ਕੰਡੇ ਕੁੰਡੇ ਕਢਵਾਏ, ਲੁੱਕ ਚੇਂਜ ਕਰੀ ਗਰਾਊਂਡ ਦੀ।
ਹੂੰ। ਹੂੰ।
ਪਿਆਰ ਤਾਂ ਸ਼ੁਰੂ ਤੋਂ ਰਿਹਾ ਵੀ ਜਿੰਨਾ ਟਾਈਮ ਗਰਾਊਂਡ ਨੂੰ ਦਿੱਤਾ, ਗਰਾਊਂਡ ਨੇ ਉਹ ਤੋਂ ਦੁੱਗਣਾ ਆਪਾਂ ਨੂੰ ਬਹੁਤ ਕਰਕੇ ਮੋੜਿਆ।
ਹੂੰ। ਪਿੰਡ ਵਾਲੇ ਪੂਰੀ ਸਪੋਰਟ ਕਰਦੇ ਆ ਚਤਾਮਲੀ ਦੇ ਜੇ ਗੱਲ ਕਰੀਏ?
ਪਿੰਡਾਂ ਵਾਲੇ ਸਪੋਰਟ ਪੂਰੀ, ਹਾਂਜੀ ਸਪੋਰਟ ਪੂਰੀ ਫੁੱਲ ਹੈ ਪਿੰਡ ਦੀ, ਪਿੰਡ ਵੱਲੋਂ।
ਠੀਕ ਹੈ। ਤੇ ਨਾਲ ਜਿਹੜੀ ਟੀਮ ਖੇਲਦੀ ਆ, ਉਹ ਚਤਾਮਲੀ ਦੀ ਪਿੰਡ ਦੀ ਉਹ ਟੀਮ ਹੈ?
ਹਾਂਜੀ, ਸਾਰੀ ਪਿੰਡ ਦੀ ਟੀਮ ਹੈ।
ਪਿੰਡ ਦੀ ਟੀਮ ਹੈ, ਸਪੋਰਟ ਹੁੰਦੀ ਪੂਰੀ ਭਰਾਵਾਂ ਦੀ।
ਹਾਂ ਹਾਂਜੀ ਹਾਂ, ਪੂਰੀ ਫੁੱਲ ਸਪੋਰਟ ਹੈ, ਸਪੋਰਟ ਨਾਲ ਹੀ ਚੱਲਦਾ ਜੀ ਕੰਮ ਸਾਰਾ।
ਹੂੰ।
ਬਹੁਤ ਖੁਸ਼ ਹੁੰਦੇ ਹਾਂ ਜਦੋਂ ਆਪਾਂ ਕਿਤੇ ਜਿੱਤ ਕੇ ਆਉਂਦੇ ਹਾਂ, ਪਿੰਡ ਵਾਲੇ ਪੂਰੇ ਖੁਸ਼ ਹੁੰਦੇ ਆ ਅਤੇ ਨਾਲ ਵੀ ਜਾਂਦੇ ਮੈਚ ਦੇਖਣ ਸਾਡੇ।
ਹੂੰ। ਹੂੰ।
ਤੁਹਾਨੂੰ ਤੁਸੀਂ ਦੇਖਿਓ ਸਾਡਾ ਜਿਹੜਾ ਜਿਵੇਂ ਸਾਡਾ ਕਾਲੇ ਵਾਲਾ ਮੈਚ ਹੁੰਦਾ, ਜਿਵੇਂ ਕਿਤੇ ਕਿਤੇ ਵੀ ਹੁੰਦਾ, ਖਿਦਰਾਬਾਦ ਹੋ ਗਿਆ, ਕਿਤੇ ਵੀ ਮੈਚ ਹੁੰਦਾ, ਬਹੁਤ ਪਿਆਰ ਮਿਲਦਾ।
ਹਾਂਜੀ। ਹੂੰ। ਹਾਂਜੀ। ਹੂੰ।
ਖਿਦਰਾਬਾਦ ਦੀ ਮਤਲਬ ਖਿਦਰਾਬਾਦ ਵੀ ਸਾਡੀ ਸਪੋਰਟ 'ਚ ਖੜ੍ਹੀ ਹੁੰਦੀ ਹੈ।
ਠੀਕ ਹੈ।
ਖਿਦਰਾਬਾਦ ਰਿਸ਼ਤੇਦਾਰੀਆਂ ਬਹੁਤ ਨਾ ਆਪਣੇ ਪਿੰਡ ਦੀਆਂ, ਖਿਦਰਾਬਾਦ ਹੋ ਗਿਆ, ਤਿਊੜ ਹੋ ਗਿਆ, ਕਾਲੇ ਵਾਲ ਹੋ ਗਿਆ, ਸਾਡਾ ਪਿੰਡ ਪੂਰੀ ਸਪੋਰਟ ਕਰਦਾ, ਹਰ ਹਰ ਪਾਸੇ ਖੇਡਣ ਜਾਂਦਾ, ਪੂਰੀ ਸਪੋਰਟ ਕਰਦੇ।
ਹਾਂ। ਹੂੰ। ਮਤਲਬ ਕਿ ਲੋਕ ਲੋਕਲ ਹੋਣ ਕਰਕੇ ਪੂਰੀ ਸਪੋਰਟ ਕਰਦੇ ਆ।
ਹਾਂਜੀ,
ਠੀਕ ਹੈ। ਤੇ ਗੱਲ ਅੱਜ ਫਿਰ ਜੇ ਗੱਲ ਕਰੀਏ, ਕਿਵੇਂ ਦਾ ਲੱਗ ਰਿਹਾ, ਮਤਲਬ ਕਿ ਕਿੱਥੇ ਕਿੱਥੇ ਖੇਲ ਕੇ ਆਏ ਹੋ, ਮਤਲਬ ਕਿ ਕਿੰਨੇ ਕੁ ਪਿੰਡਾਂ ਦੇ ਵਿੱਚ ਖੇਲ ਚੁੱਕੇ ਹੋ ਜੇ ਗੱਲ ਕਰੀਏ ਹੁਣ ਤੱਕ ਇੰਨੇ ਸਾਲਾਂ 'ਚ?
ਪਿੰਡਾਂ ਦੇ ਵਿੱਚ ਤਾਂ ਹੁਣ ਜੇ ਗੱਲ ਕਰੀਏ ਵੀਰੇ, ਤਕਰੀਬਨ ਸਾਰੇ ਪੰਜਾਬ 'ਚ ਹੀ ਖੇਡ ਲਿਆ।
ਸਾਰੇ ਪੰਜਾਬ 'ਚ।
ਜਿੱਥੇ ਵੀ ਫੁੱਟਬਾਲ ਦਾ ਵਧੀਆ ਟੂਰਨਾਮੈਂਟ ਹੁੰਦਾ ਵੀ ਆਪਾਂ ਨੇ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਟੂਰਨਾਮੈਂਟ ਨਹੀਂ ਜਿੱਥੇ ਜਿਹੜਾ ਨਹੀਂ ਛੱਡਿਆ।
ਹੂੰ। ਹੂੰ।
ਜਿਵੇਂ ਜਿਵੇਂ ਸਰਾਭਾ ਹੋ ਗਿਆ, ਜਿਵੇਂ ਤਗੜੇ ਟੂਰਨਾਮੈਂਟ ਹੁੰਦੇ ਆਲ ਓਪਨ ਦੇ ਹੁੰਦੇ ਆ, ਸਰਾਭਾ ਹੋ ਗਿਆ, ਖੇੜੀ ਸਲਾਮਤਪੁਰ ਹੋ ਗਿਆ, ਖਰੜ ਹੋ ਗਿਆ, ਮਤਲਬ ਆਪਣਾ ਹੁਸ਼ਿਆਰਪੁਰ ਹੋ ਗਿਆ, ਇਹ ਸਾਰੇ ਆਪਣੇ ਪੰਜਾਬ ਦੇ ਜਿੰਨੇ ਵੀ ਸਟੇਟਾਂ 'ਚ ਟੂਰਨਾਮੈਂਟ ਹੁੰਦੇ ਫੁੱਟਬਾਲ ਦੇ, ਸਾਰੇ ਪਾਸੇ ਆਪਾਂ ਖੇਡੇ, ਮੁਕਤਸਰ ਤੱਕ।
ਹੂੰ। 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 ਹੂੰ ਹੂੰ ਪਹਿਲਾਂ ਗੱਲ ਕਰੀਏ, ਪਹਿਲਾਂ ਮੋਨੇ ਸੀਗੇ,
ਪਹਿਲਾਂ ਹਾਂਜੀ ਮੈਂ ਮੋਨਾ ਸੀ, ਸਟਾਰਟਿੰਗ ਮੇਰੀ ਮੋਨਾ ਤੋਂ ਹੋਈ ਹੈ।
ਮਤਲਬ ਕਿ ਫਿਰ ਸਿੱਖ ਧਰਮ ਵੱਲ ਕਿੱਦਾਂ ਮਤਲਬ ਕਿ ਆਏ?
ਸਿੱਖ ਧਰਮ ਵਾਲੇ ਵੀ ਬਾਪੂ ਆਪਣਾ ਸਰਦਾਰ ਹੈ।
ਠੀਕ ਹੈ।
ਹਾਂਜੀ, ਫਿਰ ਬਾਪੂ ਜੀ ਨੇ ਕਿਹਾ ਵੀ ਸਰਦਾਰ ਬੰਦੇ ਦੀ ਟੋਰ ਅਲੱਗ ਹੀ ਹੁੰਦੀ ਹੈ ਤੇ ਸਰਦਾਰ ਬੰਦੇ ਨੂੰ ਕੋਈ ਚੂੰ ਤੱਕ ਨਹੀਂ ਕਰ ਸਕਦਾ ਵੀ ਜੇ ਕੋਈ ਗੱਲ।
ਹੂੰ ਹੂੰ ਮਾਣ ਮਹਿਸੂਸ ਹੁੰਦਾ ਜਦੋਂ ਕੀਪਿੰਗ ਕਰਦੇ ਹੋ, ਗੋਲਕੀਪਰ ਖੜਦੇ ਹੋ?
ਬਹੁਤ ਮਾਣ। ਹਾਂਜੀ ਹਾਂਜੀ ਹਾਂਜੀ, ਪੂਰਾ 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 ਮਾਣ।
ਕਿਉਂਕਿ ਜੇ ਗੱਲ ਕਰੀਏ, ਕਈ ਵਾਰ ਦੇਖਣ ਵਿੱਚ ਵੀ ਆਉਂਦਾ ਵੀ ਗਿੰਦਾ ਕਹਿੰਦੇ ਵੀ ਬੋਲ ਦੂਜੀ ਸਾਈਡ ਮਤਲਬ ਕਿ ਪਹੁੰਚੀ ਵੀ ਹੁੰਦੀ ਹੈ, ਪਰ ਗਿੰਦਾ ਵੀ ਨਾਲੇ ਪਹੁੰਚਿਆ ਹੁੰਦਾ, ਇਹ ਵੀ ਦੇਖਣ ਵਿੱਚ ਆਉਂਦਾ ਕਈ ਵਾਰ।
ਹਾਂ, ਨਾਲ ਜ਼ੋਰ ਮਾਰਨਾ ਪੈਂਦਾ। ਹਾਂਜੀ, ਉਹ ਟੀਮ ਦੇ ਹਿਸਾਬ ਨਾਲ ਹੁੰਦਾ ਵੀ ਜਿਵੇਂ ਆਪਣੀ ਟੀਮ ਖੇਡ ਰਹੀ ਹੈ, ਜੇ ਆਪਣੀ ਟੀਮ ਲੀਡ ਕਰ ਰਹੀ ਹੈ ਫਿਰ ਤਾਂ ਕੋਈ ਲੋੜ ਨਹੀਂ ਉੱਪਰ ਜਾਣ ਦੀ।
ਹੂੰ ਹਾਂ ਹੂੰ ਹੂੰ
ਜੇ ਆਪਣੀ ਟੀਮ ਪਿੱਛੇ ਚੱਲ ਰਹੀ ਹੈ ਵੀ ਲੂਜ਼ ਕਰ ਰਹੀ ਹੈ, ਫਿਰ ਜ਼ੋਰ ਮਾਰਨਾ ਪੈਂਦਾ, ਫਿਰ ਉੱਪਰ ਚੜ੍ਹਨਾ ਪੈਂਦਾ।
ਹੂੰ
ਫਿਰ ਨਹੀਂ ਕੋਈ ਸਾਈਡ ਦੇਖੀ ਜਾਂਦੀ ਵੀ ਹਾਂ ਆਪਾਂ ਗੋਲਕੀਪਰ ਹੈ ਜਾਂ ਡਿਫੈਂਡਰ ਹੈ ਜਾਂ ਸਟ੍ਰਾਈਕਰ ਹੈ।
ਹੂੰ ਹੂੰ
ਫਿਰ ਜਿੱਥੇ ਵੀ ਜਾਨ ਮਾਰਨੀ ਅਤੇ ਗੋਲ ਤਾਰਨਾ, ਮਤਲਬ ਟੀਮ ਨੂੰ ਆਪਣੇ ਬਰਾਬਰ ਕਰਾ ਕੇ ਲੀਡ ਕਰਾਉਣੀ ਹੈ, ਜਿਤਾਉਣਾ ਟੀਮ ਨੂੰ, ਜਿਤਾਉਣ ਵਾਸਤੇ ਪੂਰਾ ਜ਼ੋਰ ਮਾਰੀਦਾ।
ਹੂੰ ਹੂੰ
ਬਾਕੀ ਜਿੱਤ ਹਾਰ ਪਰਮਾਤਮਾ ਦੇ ਹੱਥ ਹੁੰਦੀ ਹੈ।
ਜਦੋਂ ਪਿੰਡਾਂ ਦੇ ਵਿੱਚ ਜਾਂਦੇ ਹੋ, ਮਤਲਬ ਕਿ ਪਿਆਰ ਕਰਦੇ ਨੇ ਲੋਕ ਜਿੱਕਣਾ?
ਲੋਕਾਂ ਤੋਂ ਬਹੁਤ ਪਿਆਰ ਮਿਲਦਾ ਵੀਰੇ, ਲੋਕਾਂ ਦਾ ਪਿਆਰ ਹੀ ਖਿੱਚੀ ਫਿਰਦਾ ਹੁਣ ਤੱਕ ਲੋਕਾਂ ਦਾ।
ਹੂੰ ਹੂੰ
ਤੁਸੀਂ ਦੇਖਿਆ ਹੀ ਹੋਣਾ ਜਦ ਜਿੱਥੇ ਆਪਾਂ ਟੂਰਨਾਮੈਂਟ 'ਤੇ ਜਾਂਦੇ ਹਾਂ, ਬੱਚੇ ਗਰਾਊਂਡ ਦੇ ਵਿੱਚ ਆ ਕੇ ਮਿਲਦੇ, ਗਿੰਦਾ ਵੀਰ ਗਿੰਦਾ ਵੀਰ, ਜਦੋਂ ਆਵਾਜ਼ਾਂ ਪੈਂਦੀਆਂ ਬਾਹਰ ਤੋਂ ਵੀ ਹਾਂ ਗਿੰਦਾ ਵੀਰੇ, ਹੈ ਨਾ, ਬਹੁਤ ਪਿਆਰ ਮਿਲਦਾ।
ਹੂੰ ਹੂੰ ਹੂੰ
ਬੱਚੇ ਐਂ ਵੀ ਕਹਿੰਦੇ ਗਿੰਦੇ ਵੀਰੇ ਵੀ ਆਟੋਗ੍ਰਾਫ ਦੇ ਦੇ, ਮੇਰੀ ਟੀ ਸ਼ਰਟ 'ਤੇ ਆਟੋਗ੍ਰਾਫ ਦੇ ਦੇ, ਗਿੰਦੇ ਵੀਰੇ ਅਸੀਂ ਤੇਰੇ ਵਰਗਾ ਬਣਨਾ।
ਅੱਛਾ, ਇਹ ਵੀ ਪੁੱਛਦੇ ਆ।
ਉਹ ਮੈਂ ਕਿਹਾ ਵੀਰੇ ਪ੍ਰੈਕਟਿਸ ਕਰੋ, ਕੋਈ ਚੱਕਰ ਨਹੀਂ, ਮੇਰੇ ਤੋਂ ਵੀ ਉੱਪਰ ਜਾਓਗੇ ਜੇ ਪ੍ਰੈਕਟਿਸ ਕਰੋਗੇ, ਗਰਾਊਂਡ ਨਾਲ ਜੁੜੋਗੇ, ਮੇਰੇ ਤੋਂ ਵੀ ਉੱਪਰ ਜਾਓਗੇ।
ਹਾਂ ਹਾਂ ਮਿਹਨਤ ਕਿੰਨੀ ਕੁ ਮਿਹਨਤ ਕਰਦੇ ਹੋ ਗਰਾਊਂਡ ਦੀ ਜੇ ਗੱਲ ਕਰੀਏ?
ਗਰਾਊਂਡ 'ਚ ਵੀਰੇ ਪਹਿਲਾਂ ਤਾਂ ਆਪਾਂ ਬਹੁਤ ਮਿਹਨਤ ਕਰੀ ਹੈ, ਜਦੋਂ ਸਟਾਰਟਿੰਗ ਕਰੀ ਨਾ ਆਪਾਂ ਬਹੁਤ ਮਿਹਨਤ ਕਰੀ।
ਹੂੰ
ਹੁਣ ਤਾਂ ਥੋੜ੍ਹਾ ਬਿਮਾਰ ਹੋਣ ਕਰਕੇ ਹੋਇਆ ਨਹੀਂ।
ਹੂੰ ਹੂੰ ਹੁਣ ਤਾਂ ਆਫ ਚੱਲ ਰਿਹਾ।
ਪਿਛਲਾ ਸੀਜ਼ਨ ਮੈਂ ਜਮਾਂ ਨਹੀਂ ਲਾਇਆ ਕਿਉਂਕਿ ਮੈਂ ਬਿਮਾਰ ਬਿਮਾਰ ਹੋ ਗਿਆ ਸੀਗਾ, ਹੈ ਨਾ, ਅਤੇ ਬਿਮਾਰ ਹੋਣ ਕਰਕੇ ਗਲੂਕੋਸ ਲੱਗੇ, ਸਰੀਰ ਫੁੱਲ ਗਿਆ ਮੇਰਾ, ਸੈੱਲ ਘੱਟ ਗਏ ਸੀਗੇ।
ਹੂੰ ਹੂੰ
ਅਤੇ ਇਸ ਸਾਲ ਆਪਾਂ ਸੀਜ਼ਨ ਲਾਉਣਾ ਪੂਰਾ ਗੱਡ ਕੇ ਲਾਉਣਾ।
ਹੂੰ ਹੂੰ
ਪਿਛਲਾ ਸੀਜ਼ਨ ਤਾਂ ਮੈਂ ਜਮਾਂ ਵੀ ਨਹੀਂ ਲਾਇਆ। ਫੋਨ ਆਉਂਦੇ ਸੀਗੇ ਵੀਰੇ, ਮੈਂ ਜਵਾਬ ਦੇ ਕਿਉਂਕਿ ਅਨਫਿੱਟ ਸੀਗਾ।
ਹੂੰ
ਆਲ ਓਪਨ ਦੇ ਟੂਰਨਾਮੈਂਟ ਸੀਗੇ ਵੀ ਖੇਡਣਾ ਖੇਡਦਾ ਚੰਗਾ ਜਿਹਾ ਵੀ ਨਹੀਂ ਲੱਗਦਾ ਕੀਪਰ ਵੀ ਅਨਫਿੱਟ ਕੀਪਰ ਆ।
ਹੂੰ
ਇਸ ਵਾਰ ਪੂਰੀ ਪ੍ਰੈਕਟਿਸ ਹੋ ਰਹੀ ਹੈ, ਇਸ ਵਾਰ ਫੁੱਟ ਫਿੱਟ ਹੋ ਕੇ ਪੂਰੇ ਟੂਰਨਾਮੈਂਟ ਲਾਉਣੇ।
ਦੁਆਬੇ ਵਿੱਚ ਵੀ ਜਾਂਦੇ ਹੋ?
ਦੁਆਬੇ ਵਿੱਚ ਵੀਰੇ ਸਾਰੇ ਪਾਸੇ ਆਪਾਂ
ਜੇ ਦੁਆਬੇ ਤੇ ਆਪਣੇ ਪੁਆਧ ਦੀ ਗੱਲ ਕਰੀਏ, ਕਿੰਨਾ ਕੁ ਫਰਕ ਹੈ ਜੇ ਗੱਲ ਕਰੀਏ ਪਲੇਅਰਾਂ ਦਾ ਜਾਂ ਉੱਥੋਂ ਦੇ ਸਿਸਟਮ ਦਾ, ਮਤਲਬ ਕਿ ਕਮੇਟੀਆਂ ਦਾ?
ਆਪਣੇ ਤਾਂ ਵੀਰੇ ਮੈਂ ਤੁਹਾਨੂੰ ਦੱਸਦਾ, ਦੁਆਬੇ ਏਰੀਏ ਦੇ ਵਿੱਚ ਇੰਨੇ ਚੰਗੇ ਲੋਕ ਹੈ, ਇੰਨੇ ਵਧੀਆ, ਇੰਨਾ ਪਿਆਰ ਮਿਲਦਾ ਦੁਆਬੇ ਏਰੀਏ 'ਚ।
ਹੂੰ ਹੂੰ
ਅਤੇ ਗੱਲ ਕਰੀਏ ਤਾਂ ਦੁਆਬਾ ਏਰੀਆ ਫੁੱਟਬਾਲ ਦਾ ਗੜ੍ਹ ਹੈ।
ਹੂੰ
ਦੁਆਬੇ ਏਰੀਏ ਦੇ ਵਿੱਚ ਸਟਾਰਟ ਸਟਾਰਟਿੰਗ ਹੋਈ ਆ ਫੁੱਟਬਾਲ ਦੀ।
ਸਟਾਰਟਿੰਗ ਹੋਈ ਆ।
ਹਾਂ, ਬਹੁਤ ਵੀ ਮਤਲਬ ਮਾਲਪੁਰ ਦੁਆਬੇ
ਲੱਗਦਾ ਚਾਰ ਚਾਰ ਦਿਨ, ਪੰਜ ਪੰਜ ਦਿਨ ਦੇ ਮੈਨੂੰ ਲੱਗਦਾ ਟੂਰਨਾਮੈਂਟ ਦੁਆਬੇ ਵਿੱਚ ਹੁੰਦੇ ਨੇ ਜ਼ਿਆਦਾਤਰ, ਲੰਬੇ ਲੰਬੇ।
ਟੂਰਨਾਮੈਂਟ, ਹਾਂਜੀ ਹਾਂ, ਦੁਆਬੇ ਵਿੱਚ ਹੁੰਦੇ ਲੰਬੇ ਟੂਰਨਾਮੈਂਟ, ਕਿਉਂਕਿ ਪਿਆਰ ਬਹੁਤ ਮਿਲਦਾ ਉੱਥੇ।
ਹੂੰ
ਆਡੀਅੰਸ, ਫੁੱਟਬਾਲ ਨੂੰ ਪਿਆਰ ਕਰਨ ਵਾਲੇ ਲੋਕ ਤੁਹਾਨੂੰ ਬਹੁਤ ਮਿਲ ਜਾਣੇ, ਔਰ ਇੰਨੇ ਦਿਲਦਾਰ ਬੰਦੇ ਆ ਦੁਆਬੇ ਏਰੀਏ ਦੇ ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਆਪਣਾ ਯਾਰ ਹੈ ਇੱਕ ਭਿੰਦਾ ਮਜਾਰੀ ਵਾਲਾ, ਉਹ ਖੇਡਦਾ, ਉਹ ਵੀ ਤਰਖਾਣਾ ਦਾ ਮੁੰਡਾ ਹੀ ਆ, ਉਹਨੇ ਧੱਕ ਪਾਈ ਵੀ ਆ ਪੂਰੀ।
ਹਾਂਜੀ। ਹਾਂ, ਮਜਾਰੀ ਕਿਹੜਾ ਜਿਹੜਾ ਆਪਣਾ ਗੜ੍ਹਸ਼ੰਕਰ ਕੋਲ ਪੈਂਦਾ?
ਉਹ ਗੜ੍ਹ ਸ਼ੰਕਰ ਕੋਲ ਮਜਾਰੀ ਪੈਂਦਾ ਜਿਹੜਾ, ਹਾਂਜੀ।
ਠੀਕ ਹੈ।
ਅਤੇ ਬਾਕੀ ਧਮਾਈ ਵਾਲੇ ਜੋਤੀ ਜੋਤੀ ਹੁਣੀ ਹੋ ਗਏ, ਉਹ ਨੰਗਲ ਵਾਲਾ ਹੈਪੀ ਹੋ ਗਿਆ, ਇਹ ਗੜ੍ਹਸ਼ੰਕਰ ਕਾਲਜ 'ਚ ਮੇਰੇ ਨਾਲ ਸੀਗੇ।
ਹਾਂ। ਹੂੰ ਠੀਕ ਹੈ।
ਵਧੀਆ ਮੁੰਡੇ ਸਾਰੇ, ਹਾਂਜੀ, ਬਹੁਤ ਪਿਆਰ ਕਰਦੇ ਆ, ਬਹੁਤ ਪਿਆਰ। ਪਹਿਲਾਂ ਮੋਟਰਸਾਈਕਲ ਆਪਾਂ ਜਿੱਤੇ ਹੀ ਦੁਆਬੇ 'ਚੋਂ ਆ।
ਅੱਛਾ, ਮੋਟਰਸਾਈਕਲ ਵੀ ਜਿੱਤੇ ਹੋ?
ਹਾਂਜੀ, ਪਹਿਲਾ ਮੋਟਰਸਾਈਕਲ ਆਪਾਂ ਧਮਾਈ ਟੂਰਨਾਮੈਂਟ ਸੀਗਾ ਅਤੇ ਪਹਿਲਾ ਮੋਟਰਸਾਈਕਲ ਆਪਾਂ ਧਮਾਈ ਜਿੱਤਿਆ ਦੁਆਬੇ, ਪਰ ਮੈਂ ਉੱਥੇ
ਮਤਲਬ ਕਿ ਪਹਿਲਾ ਮੋਟਰਸਾਈਕਲ ਤਾਂ ਮੈਂ ਜਿੱਤੇ ਹੋ? ਆ ਮੈਨੂੰ ਲੱਗਦਾ ਕਿੰਨੇ ਮੋਟਰਸਾਈਕਲ ਜਿੱਤੇ ਹੁਣ ਤੱਕ ਟੋਟਲ?
ਦੋ ਮੋਟਰਸਾਈਕਲ ਜਿੱਤੇ ਜੀ ਆਪਾਂ।
ਦੋ ਮੋਟਰਸਾਈਕਲ ਜਿੱਤੇ ਹੋ।
ਹਾਂਜੀ।
ਦੋ ਮੋਟਰਸਾਈਕਲ ਜਿੱਤੇ, ਇੱਕ ਦੁਆਬੇ ਏਰੀਏ 'ਚ ਚੇਨ ਵੀ ਜਿੱਤੀ ਸੀਗੀ, ਜਿਹੜਾ ਪਤਾ ਬਹੁਤ ਲੰਬਾ ਟੂਰਨਾਮੈਂਟ, ਮੈਂ ਕਹਿੰਦਾ ਪੰਜਾਬ ਦਾ ਸਭ ਤੋਂ ਲੰਬਾ ਟੂਰਨਾਮੈਂਟ ਚੱਲਦਾ ਭਗੌਰਾ ਪਿੰਡ ਦਾ ਟੂਰਨਾਮੈਂਟ ਜਿਹੜਾ ਬਿੱਲਾ ਕਰਾਉਂਦਾ, ਅਤੇ ਉੱਥੇ ਤੋਂ ਮੈਂ ਸ਼ਦੌੜੀ ਟੀਮ 'ਚ ਖੇਡ ਕੇ ਚਾਂਦੀ ਚੇਨ ਜਿੱਤੀ ਸੀਗੀ।
ਹੂੰ। ਭਗੌਰਾ ਪਿੰਡ ਦਾ। ਹੂੰ। ਹੂੰ। ਸ਼ਾਇਦ ਪਿੱਛੇ ਜੇ ਅ, ਘੋੜੀ ਦਿੱਤੀ ਸੀਗੀ ਉਹਨਾਂ ਨੇ।
ਹੁਣ ਉਹਨਾਂ ਨੇ ਹਾਂ ਪਿੱਛੇ ਘੋੜੀ ਦਿੱਤੀ ਹੈ। ਹਾਂ, ਆਪਣਾ ਆਪਣਾ ਜੱਸਾ ਵੀ ਜੇਤੂ ਰਿਹਾ ਕਾਲਿਆਂ ਨਾਲ, ਜੱਸਾ ਆਪਣੇ ਆਪਣੇ ਏਰੀਏ ਦਾ ਕਾਲੇ ਵਾਲ ਦਾ, ਅਤੇ ਉਹਨੂੰ ਘੋੜੀ ਨਹੀਂ, ਉਹਨੂੰ ਇਕਵੰਜਾ ਸੌ ਰੁਪਏ ਦਾ ਨਾਲ ਸਨਮਾਨ ਕਰਤਾ ਉਹਨਾਂ ਨੇ, ਮਤਲਬ ਵਿੱਚੇ ਹਿੱਸਾ ਪਾ ਕੇ।
ਘੋੜੀ ਦਿੱਤੀ ਸੀਗੀ। ਹੂੰ। ਹੂੰ। ਨਹੀਂ ਕਹਿੰਦੇ ਜਿੱਦਾਂ ਹੁਣ ਮੰਨ ਲਓ ਆਪਾਂ ਹੁਣ ਤਾਂ ਆਪਣੇ ਏਰੀਏ 'ਚ ਖੇਲਦੇ ਹੋ ਤੁਸੀਂ, ਪਿੰਡ ਦੀ ਟੀਮ ਹੈ ਹਨਾ, ਦੂਜੇ ਪਿੰਡ ਦੀ ਟੀਮ ਵਿੱਚ ਖੇਲਣਾ ਹੁੰਦਾ ਜਾਂ ਅਕੈਡਮੀ ਵਿੱਚ ਖੇਲਣਾ ਹੁੰਦਾ, ਸਿਸਟਮ ਕੀ ਹੁੰਦਾ ਕਿ ਉਹ ਸਿਲੈਕਸ਼ਨ ਕਰਦੇ ਨੇ?
ਹਾਂਜੀ। ਸਲੈ ਅਕੈਡਮੀ ਵਿੱਚ ਤਾਂ ਵੀਰੇ ਇੱਦਾਂ ਹੁੰਦਾ ਵੀ ਅਕੈਡਮੀ ਦੇ ਵਿੱਚ ਜੇ ਖੇਡਣ ਜਾਣਾ ਤਾਂ ਉਹ ਸਿਲੈਕਸ਼ਨ ਕਰਦੇ, ਟਰਾਇਲ ਹੁੰਦਾ, ਟਰਾਇਲ ਹੁੰਦੇ ਆ, ਮਤਲਬ ਅਲੱਗ ਅਲੱਗ ਪਿੰਡਾਂ ਦੇ, ਅਲੱਗ ਅਲੱਗ ਜ਼ਿਲ੍ਹਿਆਂ ਦੇ।
ਹਾਂ।
ਜਿਵੇਂ ਹੁਣ ਲਾ ਲਓ ਦਲਵੀਰ ਅਕੈਡਮੀ ਹੈ, ਦਲਗੀਰ ਦਲਵੀਰ ਅਕੈਡਮੀ ਦੇ ਹੁਣ ਟਰਾਇਲ ਹੋਣੇ ਆ, ਅਤੇ ਦਲਵੀਰ ਅਕੈਡਮੀ ਦੇ ਵਿੱਚ ਅਲੱਗ ਅਲੱਗ ਜ਼ਿਲ੍ਹਿਆਂ ਦੇ, ਅਲੱਗ ਅਲੱਗ ਸਟੇਟਾਂ ਦੇ ਬਹੁਤ ਮਤਲਬ ਬਹੁਤ ਨਾਮੀ ਅਕੈਡਮੀ ਹੈ ਅਤੇ ਬਹੁਤ ਪਲੇਅਰ ਆਉਂਦੇ ਆ ਉੱਥੇ।
ਹੂੰ। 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 ਪਹਿਲਾਂ ਪ- ਉਹ 'ਚੋਂ ਖੇਲੇ, ਪਹਿਲਾਂ ਵੀ ਖੇਲੇ ਹੋ ਦਲਵੀਰ ਅਕੈਡਮੀ 'ਚ?
ਹਾਂਜੀ, ਦਲਵੀਰ ਅਕੈਡਮੀ 'ਚ ਖੇਡੇ ਆ ਅਤੇ ਪ ਆਪਣੀ ਪਹਿ ਆਪਾਂ ਨੂੰ ਸਿਲੈਕਸ਼ਨ ਹੋ ਗਈ ਸੀਗੀ ਆਪਣੀ।
ਠੀਕ ਹੈ।
ਮੈਂ ਸਟੇ ਆਪਣੇ ਜ਼ਿਲ੍ਹੇ ਵੱਲੋਂ ਸਟੇਟ ਖੇਡਣ ਗਿਆ ਸੀਗਾ, ਉਹ ਸੰਗਰੂਰ ਹੋਈ ਸੀ ਉਦੋਂ ਸਟੇਟ।
ਹੂੰ। ਸੰਗਰੂਰ।
ਹਾਂਜੀ, ਅਤੇ ਆਪਾਂ ਉਦੋਂ ਫੋਰਥ ਪੋਜੀਸ਼ਨ ਸੀਗੀ ਆਪਣੀ ਮੋਹਾਲੀ ਜ਼ਿਲ੍ਹੇ ਦੀ, ਬਾਕੀ ਸਿਰਫ ਅਕੈਡਮੀਆਂ ਰਹਿ ਗਈਆਂ, ਜ਼ਿਲ੍ਹਾ ਆਪਣਾ ਹੀ ਸੀਗਾ ਮੋਹਾਲੀ।
ਠੀਕ ਹੈ। ਹੂੰ।
ਉੱਥੇ ਮੈਂ ਬੈਸਟ ਗੋਲਕੀਪਰ ਨਿਕਲਿਆ ਸੀ ਸਟੇਟ 'ਚ, ਅਤੇ ਉੱਥੋਂ ਉਹਨਾਂ ਨੇ ਮੇਰੀ ਸਿਲੈਕਸ਼ਨ ਕਰੀ ਅਤੇ ਮੈਂ ਔਰ ਜੱਸਾ ਦੋਹੇ ਗੋਲਕੀਪਰ ਸੀ, ਉੱਥੇ ਹੋ ਗਏ ਸਿਲੈਕਟ ਹੋ ਗਏ।
ਹੂੰ। ਹੂੰ। ਹੂੰ।
ਜੱਸਾ ਮੇਰੇ ਤੋਂ ਪਹਿਲਾਂ ਸੀਗਾ ਇੱਕ ਸਾਲ, ਜੱਸੇ ਤੋਂ ਇੱਕ ਸਾਲ ਬਾਅਦ ਮੈਂ ਆ ਗਿਆ, ਉਸ ਤੋਂ ਬਾਅਦ ਮੈਂ ਆ ਗਿਆ ਅਤੇ ਅਸੀਂ ਦੋਨੋਂ ਇੰਨੀ ਪ੍ਰੈਕਟਿਸ ਕਰੀ ਅਸੀਂ ਦੋਨਾਂ ਨੇ ਰਲ ਕੇ, ਉੱਥੇ ਪਹਿਲੇ ਸਾਲ ਹੀ ਅਸੀਂ ਇੰਟਰਵਰਸਿਟੀ ਖੇਡੇ ਉੱਥੇ।
ਠੀਕ ਹੈ। ਬਾਅਦ ਵਿੱਚ ਆਏ। ਹੂੰ। ਹੂੰ। ਓਕੇ।
ਜੱਸਾ ਵੀ ਪਹਿਲੇ ਸਾਲ ਹੀ ਖੇਡ ਲਿਆ ਸੀਗਾ, ਦੂਜੇ ਉਹ ਜਦੋਂ ਮੈਂ ਪਹਿਲੇ ਸਾਲ ਗਿਆ ਉਦੋਂ ਜੱਸਾ ਦੂਜਾ ਸਾਲ ਸੀਗਾ।
ਹੂੰ। ਨਹੀਂ, ਸਟੱਡੀ ਕਿੱਥੇ ਤੱਕ ਕਰੀ ਹੈ?
ਸਟੱਡੀ ਵੀਰੇ ਮੈਂ ਕਰੀ ਹੈ ਪਲੱਸ ਟੂ ਤੱਕ।
ਪਲੱਸ ਟੂ ਤੱਕ।
ਹਾਂਜੀ, ਦਾਖਲਾ ਲੈ ਲਿਆ ਸੀਗਾ ਅੱਗੇ ਦਲਵੀਰ ਅਕੈਡਮੀ 'ਚ ਜਾ ਕੇ ਦਾਖਲਾ, ਕਾਲਜ ਮੁਲਤਾਨੀ ਮਨ ਮੋਦੀ ਕਾਲਜ ਪਟਿਆਲੇ ਉਹਦਾ, ਪਰ ਉਦੋਂ ਧਿਆਨ ਹੀ ਨਹੀਂ ਗਿਆ ਪੜ੍ਹਾਈ ਵੱਲ, ਨਾ ਵੀ ਪੇਪਰ ਪੂਪਰ ਦੇ ਲਈਏ, ਸਟੱਡੀ ਕਰ ਲਈਏ, ਖੇਡ ਵੱਲ ਜ਼ਿਆਦਾ ਸੀਗਾ ਵੀ ਖੇਡ ਲਈਏ।
ਹਾਂ। ਹੂੰ। ਹੂੰ। ਮਤਲਬ ਕਿ ਅ, ਖੇਡ ਵੱਲ ਜ਼ਿਆਦਾ ਸੀਗਾ, ਫੁੱਟਬਾਲ ਨਾਲ। ਹੂੰ।
ਦਲਵੀਰ ਅਕੈਡਮੀ ਵੱਲੋਂ ਤਾਂ ਆਪਾਂ ਪੰਜਾਬ ਦੇ ਵਿਨਰ ਵੀ ਰਹੇ ਹਾਂ, ਪੰਜਾਬ ਲੀਗ ਦੇ ਵਿਨਰ ਰਹੇ ਹਾਂ ਏ ਡਿਵੀਜ਼ਨ ਦੇ ਦਲਵੀਰ।
ਹੂੰ। ਹੂੰ। ਕਦੀ ਹੋਇਆ ਵੀ ਅ, ਮਹੀਨਾ ਮਹੀਨਾ ਦੋ ਦੋ ਮਹੀਨੇ ਘਰੇ ਨਾ ਵੜੇ ਹੋ, ਇੱਦਾਂ ਵੀ ਕਦੇ ਹੁੰਦਾ?
ਇੱਦਾਂ ਹਾਂ, ਹਾਂਜੀ ਹੋਇਆ।
ਅ, ਕਦੋਂ ਹੋਇਆ?
ਆਪਾਂ ਦਿੱਲੀ ਗਲੋ ਗਲੋਰੀਅਸ ਕਲੱਬ 'ਚ ਖੇਡਿਆ ਮੈਂ, ਉੱਥੇ ਮੈਂ ਇਹਨਾਂ ਕੋਲ ਹੀ ਰਹਿੰਦਾ ਹੁੰਦਾ ਸੀਗਾ, ਜਿਹੜੇ ਆਪਣਾ ਸੀ I S F ਵਾਲੇ ਆ ਮੁੰਡੇ, ਇਹਨਾਂ ਕੋਲ ਹੀ ਰਹਿੰਦਾ ਸੀਗਾ।
ਠੀਕ ਹੈ। ਹਾਂ।
ਉਦੋਂ ਮੈਂ ਦੋ ਦੋ ਮਹੀਨੇ ਰਿਹਾ ਉੱਥੇ, ਉਹਨਾਂ ਕੋਲ ਹੀ ਰਿਹਾ ਅਤੇ ਗਲੋਰੀਅਸ ਕਲੱਬ 'ਚ ਖੇਡਦਾ ਸੀ ਮੈਂ।
ਹੂੰ। ਹੂੰ। ਹੂੰ।
ਅਤੇ ਇੱਕ ਗਿਆ ਸੀਗਾ ਮੈਂ ਹਿਮਾਚਲ ਖੇਡਣ, ਦਿਵਿਆ ਹਿਮਾਚਲੀ ਖੇਡਣ ਗਿਆ ਸੀਗਾ ਹਿਮਾਚਲ, ਅਤੇ ਉਦੋਂ ਮੈਂ ਦੋ ਮਹੀਨੇ ਕੈਂਪ ਲਾਇਆ ਉੱਥੇ।
ਹੂੰ। ਹੂੰ। ਹੂੰ।
ਦੋ ਮਹੀਨੇ ਕੈਂਪ ਲਾ ਕੇ ਫਿਰ ਅਸੀਂ ਖੇ ਲੀਗ ਖੇਡੇ ਸੀਗੇ, ਉਦੋਂ ਨਹੀਂ ਮੈਂ ਆਇਆ ਸੀਗਾ ਘਰੇ।
ਫੁੱਟਬਾਲ ਨਾਲ ਥੋੜ੍ਹੀ ਜਿਹੀ ਘਰ ਦਾ ਜੇ ਸਰਕਲ ਦੀ ਗੱਲ ਕਰੀਏ, ਠੀਕ ਹੋਇਆ, ਫਰਕ ਪਿਆ ਅੱਗੇ ਨਾਲੋਂ?
ਹਾਂਜੀ ਹਾਂ, ਫਰਕ ਬਹੁਤ ਪਿਆ, ਕਿਉਂਕਿ ਕਿਸੇ ਟਾਈਮ ਵੀਰੇ ਮੇਰੇ ਕੋਲ, ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਫੁੱਟਬਾਲ ਦੀ ਸ਼ੁਰੂਆਤ ਕਰੀ, ਮੈਂ ਗੁਰਜੀਤੇ ਭਾਜੀ ਕੋਲ ਕੁਰਾਲੀ ਖੇਡਦਾ ਸੀਗਾ, ਉਦੋਂ ਫੁੱਟਬਾਲ ਦਾ ਲੈਵਲ ਵੀ ਬਹੁਤ ਚੱਕਿਆ ਗੁਰਜੀਤੇ ਭਾਜੀ ਨੇ।
ਹਾਂ। ਹੂੰ। ਹੂੰ। ਆ ਜਿਹੜੇ ਤਿਊੜ ਵਾਲੇ ਆਪਣੇ।
ਹਾਂਜੀ, ਕੁੱਤੀ ਵਾਲੇ ਗੁਰਜੀਤਾ ਭਾਜੀ, ਉਹ ਮੇਰੇ ਕੋਚ ਰਹੇ ਆ, ਹੁਣ ਤੱਕ ਮੇਰੇ ਕੋਚ ਆ ਉਹ, ਬਹੁਤ ਰਿਸਪੈਕਟ ਆ ਉਹਨਾਂ ਦੀ।
ਹੂੰ। ਹੂੰ। ਮੈਂ ਉਸਤਾਦ ਤੁਹਾਡੇ।
ਹਾਂਜੀ, ਉਸਤਾਦ ਮੇਰੇ ਉਹੀ ਹੈ।
ਠੀਕ ਹੈ।
ਅਤੇ ਮੈਂ ਜਦੋਂ ਉਦੋਂ ਨਾ ਵੀਰੇ ਮੇਰੇ ਕੋਲ ਖੇਡਣ ਜਾਣ ਵਾਸਤੇ ਕੁਛ ਨਹੀਂ ਸੀ, ਸਾਈਕਲ ਵੀ ਨਹੀਂ ਸੀਗਾ।
ਹੂੰ।
ਮੈਂ ਇੱਥੋਂ ਜਾਣਾ, ਮੈਂ ਰਨਿੰਗ ਕਰਕੇ ਜਾਣਾ ਕੁਰਾਲੀ ਗੇਮ ਲਾਉਣ।
ਹੂੰ।
ਮੈਂ ਰਨਿੰਗ ਕਰਕੇ ਜਾਂਦਾ ਹੁੰਦਾ ਸੀ।
ਕਿੰਨੇ ਕਿਲੋਮੀਟਰ ਪੈਂਦਾ ਕੁਰਾਲੀ ਇੱਥੋਂ?
ਕੁਰਾਲੀ ਆਪਣਾ ਤਿੰਨ ਕਿਲੋਮੀਟਰ ਪੈ ਜਾਂਦਾ ਜੀ, ਤਿੰਨ ਕਿਲੋ।
ਤਿੰਨ ਕਿਲੋਮੀਟਰ, ਮਤਲਬ ਭੱਜ ਕੇ ਜਾਣਾ ਇੱਥੋਂ।
ਭੱਜ ਕੇ ਜਾਣਾ, ਉਹ ਤੋਂ ਬਾਅਦ ਗੇਮ ਲਾ ਕੇ ਫੇਰ ਭੱਜ ਕੇ ਆਉਣਾ।
ਹੂੰ।
ਸਵੇਰੇ ਭੱਜ ਕੇ ਜਾਣਾ, ਸ਼ਾਮ ਨੂੰ ਵੀ ਭੱਜ ਕੇ ਜਾਣਾ, ਗੇਮ ਦੋਵੇਂ ਟਾਈਮ ਗੇਮ ਲਾਉਣੀ ਹੈ।
ਦੋਹੇ ਟਾਈਮ ਜਾਣਾ।
ਅਤੇ ਉਹ ਜਿਵੇਂ ਰੱਬ ਦੇਖਦਾ ਹੀ ਹੁੰਦਾ ਨਾ ਵੀ ਮੁੰਡਾ ਮਿਹਨਤ ਕਰਦਾ, ਉਦੋਂ ਨਹੀਂ ਸੀਗਾ ਅਤੇ ਹੁਣ ਰੱਬ ਨੇ ਦੋ ਮੋਟਰਸਾਈਕਲ ਦੇ ਦਿੱਤੇ।
ਹਾਂ। ਹੂੰ।
ਆਹ ਹੁਣ ਗੱਡੀ ਖੜ੍ਹੀ ਹੈ, ਗੱਡੀ ਵੀ ਆਪਾਂ ਰੱਬ ਦੀ ਕਿਰਪਾ ਨਾਲ ਗੱਡੀ ਵੀ ਲੈ ਲਈ ਸੀਗੀ ਆਪਾਂ।
ਕੰਮ ਕਾਰ ਵੀ ਕਰਦੇ ਹੋ ਨਾਲ ਕੋਈ?
ਕੰਮ ਕਾਰ ਹਾਂਜੀ, ਬਸ ਮੈਂ ਓਲਾ ਉਬਰ ਚਲਾਈ ਹੋਈ ਹੈ ਜੀ ਗੱਡੀ।
ਓਲਾ ਉਬਰ ਕਿੱਥੇ ਆਪਣੇ ਲੋਕਲ ਖਰੜ ਮੋਹਾਲੀ ਚਲਾਉਂਦੇ ਹੋ?
ਹਾਂਜੀ ਹਾਂਜੀ, ਖਰੜ, ਹਾਂ ਖਰੜ ਮੋਹਾਲੀ ਜੀਰਕਪੁਰ ਜੀ।
ਠੀਕ ਹੈ।
ਹਾਂ, ਨਾਲ ਦੀ ਨਾਲ ਕੰਮ ਕਰੀ ਜਾਂਦਾ। ਇਸ ਵਾਰ ਸੀਜ਼ਨ ਵੀ ਪੂਰਾ ਗੱਡ ਕੇ ਲਾਉਣਾ, ਮਿਹਨਤ ਸਟਾਰਟ ਕਰੀ ਹੋਈ ਹੈ।
ਹੂੰ।
ਮੈਂ ਛੋਟੇ ਬੱਚੇ ਵੀ ਆਉਂਦੇ ਮੇਰੇ ਕੋਲ, ਉਹਨਾਂ ਨੂੰ ਵੀ ਨਾਲ ਦੀ ਨਾਲ ਕਰਾਈ ਜਾਂਦਾ। ਮੈਂ ਕਿਹਾ ਵੀ ਮਿਹਨਤ ਕਰ ਲਓ, ਜਿੰਨਾ ਆਪਾਂ ਗਰਾਊਂਡ ਨੂੰ ਟਾਈਮ ਦਵਾਂਗੇ, ਗਰਾਊਂਡ ਤੁਹਾਡਾ ਨਾਮ ਵੀ ਓਨਾ ਚਮਕਾਊਗਾ ਅਤੇ ਉੱਦਾਂ ਦੁੱਗਣਾ ਕਰਕੇ ਤੁਹਾਨੂੰ ਮਿਲੂਗਾ।
ਹੂੰ। ਮਿਹਨਤ ਜ਼ਰੂਰੀ ਹੈ ਕਹਿੰਦੇ ਜੇ ਸਕਸੈਸ ਹੋਣਾ।
ਮਿਹਨਤ ਬਹੁਤ ਜ਼ਰੂਰੀ ਹੈ ਸਕਸੈਸ ਵਾਸਤੇ ਵੀਰੇ। ਜਿਹੜਾ ਮਰਜ਼ੀ ਕੰਮ ਹੈ, ਜਿਹੜਾ ਮਰਜ਼ੀ ਜਿਹੜੀ ਮਰਜ਼ੀ ਫੀਲਡ 'ਚ ਆਪਾਂ ਮਿਹਨਤ, ਉਹ ਹਰੇਕ ਫੀਲਡ ਮਿਹਨਤ ਮੰਗਦੀ ਹੈ।
ਹਾਂ। ਨਹੀਂ, ਜੇ ਗੱਲ ਕਰੀਏ ਕਈ ਵਾਰ ਸੋਚਦੇ ਨੇ ਵੀ ਫੁੱਟਬਾਲ ਦੇਖਣ ਨੂੰ ਤਾਂ ਸ਼ਾਇਦ ਸੌਖੀ ਜਿਹੀ ਲੱਗਦੀ ਹੈ, ਹੈ ਸੌਖੀ ਹੈ ਕਿ ਨਹੀਂ?
ਹਾਂ, ਨਹੀਂ ਨਹੀਂ ਵੀਰੇ, ਦੇਖਣ ਨੂੰ ਤਾਂ ਹਰ ਇੱਕ ਚੀਜ਼ ਸੌਖੀ ਲੱਗਦੀ ਹੈ।
ਹੂੰ।
ਜਿਵੇਂ ਆਪਾਂ ਖੇਡਦੇ ਹੁੰਦੇ ਗਰਾਊਂਡ 'ਚ, ਬਾਹਰ ਕਈ ਬੋਲਦੇ ਹੁੰਦੇ ਵੀ ਹਾਂ ਤੂੰ ਇੱਦਾਂ ਨਹੀਂ ਕਰਿਆ, ਤੂੰ ਗੋਲ ਮਿਸ ਕਰਤਾ, ਤੂੰ ਇਹ ਕਰਤਾ, ਤੂੰ ਗੋਲ ਖਾ ਲਿਆ।
ਕਈ ਸੋਚਦੇ ਨੇ ਵੀ ਹਾਂ। ਹੂੰ। ਹੂੰ।
ਉਹ ਫੀਲਡ ਦੇ ਵਿੱਚ ਆ ਕੇ ਪਤਾ ਲੱਗਦਾ ਵੀ ਹਾਂ ਜਿਹੜਾ ਬੰਦਾ ਜਿਹੜੀ ਚੀਜ਼ ਕਰਦਾ ਹੁੰਦਾ ਵੀ ਉਹਨੇ ਕਿੰਨਾ ਸਟਰਗਲ ਕਰਿਆ ਇਹ ਚੀਜ਼ ਵਾਸਤੇ।
ਹੂੰ। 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 ਕਈ ਵਾਰ ਅ, ਮੰਨ ਲਓ ਵੀ ਫਾਈਨਲ ਮੈਚ ਹੈ, ਮਤਲਬ ਕਿ ਇੱਕ ਇੱਕ ਗੋਲ ਪਏ ਹੋਣੇ, ਪ੍ਰੈਸ਼ਰ ਵੀ ਹੁੰਦਾ ਕਈ ਵਾਰ।
ਇਹ ਚੀਜ਼ ਹੈ, ਪ੍ਰੈਸ਼ਰ ਪੂਰਾ ਹੁੰਦਾ ਵੀਰੇ।
ਹੂੰ ਵੀ।
ਜਿਵੇਂ ਫਾਈਨਲ ਮੈਚ ਨਾ ਆਪਣੇ ਤਾਂ ਆਪਣੇ ਜ਼ਿਆਦਾਤਰ ਆਪਣੇ ਏਰੀਏ ਦੇ ਵਿੱਚ ਫਾਈਨਲ ਮੈਚ ਪਿੰਡ ਦੀ ਟੀਮ ਹੁੰਦੀ ਹੈ, ਪਿੰਡ ਦੀ ਟੀਮ ਹੁੰਦੀ ਨਾ, ਅਤੇ ਉਹ ਪਿੰਡ ਦੀ ਟੀਮ ਪਰ ਪਿੰਡ ਦਾ ਪ੍ਰੈਸ਼ਰ ਜ਼ਿਆਦਾ, ਬਹੁਤ ਜ਼ਿਆਦਾ ਹੁੰਦਾ, ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ।
ਹੂੰ। ਬਹੁਤ ਜ਼ਿਆਦਾ ਹੁੰਦਾ। ਇਹ ਤਾਂ ਬਾਹਰੋਂ ਜਿਹੜੇ ਖੜੇ ਹੁੰਦੇ ਦਰਸ਼ਕ ਪਿੰਡ ਵਾਲੇ, ਉਹ ਬਹੁਤ ਮਤਲਬ ਕਿ ਦੱਸਦੇ ਨੇ ਵੀ ਇੱਦਾਂ ਕਰੋ, ਉੱਦਾਂ ਕਰੋ।
ਹਾਂ, ਦਰਸ਼ਕ ਬੜੇ ਵੀ ਮਤਲਬ ਕਿ ਪਤਾ ਨਹੀਂ ਮਾਈਂਡ ਸੈੱਟ ਹੋਇਆ ਵਾ ਹੁੰਦਾ ਬੰਦੇ ਦਾ ਉੱਦਾਂ ਹੀ ਵੀ ਮਤਲਬ ਮੇਰਾ ਪਿੰਡ ਹੈ, ਵੀ ਇੱਕ ਉਹ ਡਰ ਹੋ ਜਾਂਦਾ ਵੀ ਅਸੀਂ ਹਾਰ ਨਾ ਜਾਈਏ।
ਹਾਂ।
ਉਹ ਬੰਦੇ ਦੇ ਦਿਮਾਗ ਘਬਰਾਹਟ ਹੋ ਜਾਂਦੀ, ਉਹੀ ਪ੍ਰੈਸ਼ਰ ਲੈ ਜਾਂਦਾ ਬੰਦਾ ਵੀ ਹਾਂ ਘਬਰਾਹਟ ਹੁੰਦੀ ਵੀ ਅਸੀਂ ਮੈਂ ਹਾਰ ਨਾ ਜਾਈਏ, ਪਿੰਡ ਵਾਲੇ ਕੀ ਕਹਿਣਗੇ, ਇਹ ਇਹ ਗੱਲਾਂ ਹੋ ਜਾਂਦੀਆਂ, ਤਾਂ ਕਰਕੇ ਬੰਦਾ ਪ੍ਰੈਸ਼ਰ ਲੈ।
ਘਬਰਾਹਟ ਵੀ ਹੁੰਦੀ ਆ। ਹੂੰ। ਹੂੰ।
ਹਰੇਕ ਪਿੰਡ 'ਚ ਆਹੀ, ਆਪਣੇ ਏਰੀਏ 'ਚ ਜ਼ਿਆਦਾਤਰ ਇਹੀ ਆ ਵੀ ਆਪਣੀਆਂ ਟੀਮਾਂ ਹੁੰਦੀਆਂ ਜਿਹੜੀਆਂ ਆਪਣੀ ਟੀਮ ਹੁੰਦੀ ਆ, ਸਾਈਡ ਸਾਈਡ 'ਤੇ ਖੇਡ ਕੇ ਇੱਕ ਪਾਸੇ ਦੂਜੀਆਂ ਟੀਮਾਂ ਬੀ ਡਿਵੀਜ਼ਨ ਦੀਆਂ ਟੀਮਾਂ ਰੱਖ ਕੇ, ਦੂਜੇ ਪਾਸੇ ਆਪਣਾ ਤਕੜੀਆਂ ਰੱਖ ਕੇ ਤਕੜੀਆਂ ਨੂੰ ਪੜ੍ਹਾ ਦੇਣਾ ਜਿਹੜੀਆਂ ਮਤਲਬ ਡਿਜ਼ਰਵ ਕਰਦੀਆਂ।
ਹੂੰ। ਟੀਮਾਂ ਹੁੰਦੀਆਂ। ਹੂੰ। ਹੂੰ। ਹੂੰ।
ਇੱਧਰ ਆਪਾਂ ਇੱਕ ਸਾਈਡ ਸਾਈਡ ਨੂੰ ਜਾ ਕੇ ਆਪਾਂ ਫਾਈਨਲ 'ਚ ਖੇਡਦੇ ਹਾਂ।
ਮੈਚ ਪਿੰਡਾਂ ਵਾਲੇ ਵਧੀਆ ਲੱਗਦੇ ਆ ਜਾਂ ਸੈਵਨ ਸਾਈਡ ਵਾਲੇ ਜਾਂ ਕਲੱਬਾਂ ਵਾਲੇ?
ਪਿੰਡਾਂ ਵਾਲੇ ਵੀਰੇ, ਪਿੰਡਾਂ ਵਾਲੇ ਮੈਨੂੰ ਜ਼ਿਆਦਾਤਰ ਪਿੰਡ ਪਿੰਡਾਂ ਵਾਲਿਆਂ ਦੇ ਵਿੱਚ ਵੀਰੇ ਐਂ ਹੁੰਦਾ ਵੀ ਆਪਣੀ ਪਿੰਡ ਦੀ ਟੀਮ ਹੁੰਦੀ ਹੈ, ਆਪਣਾ ਕੰਬੀਨੇਸ਼ਨ ਬਣਿਆ ਹੁੰਦਾ ਪਿੰਡ ਵਾਲਿਆਂ ਨਾਲ।
ਪਿੰਡਾਂ ਵਾਲੇ। ਪਿੰਡਾਂ ਵਾਲਿਆਂ 'ਚ ਖਾਸ ਕੀ ਹੁੰਦਾ? ਹਾਂ। ਵੀ ਪਿੰਡ ਵਾਲੇ ਭਰਾ ਸਾਰੇ ਮਿਲ ਕੇ ਖੇਲਦੇ ਆ।
ਪਿੰਡ ਵਾਲੇ ਹਾਂ ਸਾਰੇ ਬਹੁਤ ਜ਼ੋਰ ਮਾਰਨ ਨੂੰ ਇੰਨਾ ਦਿਲ ਕਰਦਾ ਨਾ ਪਿੰਡ ਵੱਲੋਂ ਵੀ ਹਾਂ ਪਿੰਡ ਦਾ ਨਾਮ ਕਰੀਏ ਆਪਾਂ।
ਹੂੰ। ਹੂੰ।
ਆਪਾਂ ਹੁਣ ਬਾਹਰ ਖੇਡਣ ਜਾਂਦੇ ਵੀਰੇ, ਹੁਣ ਗਿੰਦਾ ਚਤਾਮਲੀ ਮੇਰੇ ਪਿੰਡ ਦਾ ਨਾਮ ਪਿੱਛੇ ਲੱਗਿਆ ਹੋਇਆ, ਬਾਹਰ ਵੀ ਜੇ ਕਿਤੇ ਖੇਡਣ ਜਾਂਦਾ ਜਦ ਵੀ ਮੈਂ ਪਿੰਡ ਸਮਝ ਕੇ ਹੀ ਖੇਡਦਾ ਮੈਂ।
ਹੂੰ। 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 ਪਹਿਲਾਂ ਪਿੰਡ ਨੂੰ ਪ੍ਰੈਫਰ ਕਰਦੇ ਹੋ?
ਹਾਂਜੀ ਵੀਰੇ, ਜਦੋਂ ਮੈਂ ਟੀਮ ਨਹੀਂ ਦੇਖਦਾ ਵੀਰੇ ਵੀ ਟੀਮ ਕਿੱਦਾਂ ਦੀ ਹੈ, ਪਿੰਡ ਦਾ ਨਾਮ ਹੈ ਕਿ ਜਿਵੇਂ ਹੁਣ ਮੈਨੂੰ ਕੋਈ ਵੀ ਟੀਮ ਮੈਨੂੰ ਪਹਿਲਾਂ ਕਹਿ ਦੇ ਨਾ, ਜਿਹੜੀ ਮਰਜ਼ੀ, ਚਾਹੇ ਪਿੰਡ ਦੀ ਟੀਮ ਬੀ ਡਿਵੀਜ਼ਨ ਦੀ ਹੈ ਚਾਹੇ ਏ ਦੀ ਹੈ, ਜਿਹੜੀ ਮਰਜ਼ੀ, ਮੈਂ ਇੱਕ ਵਾਰੀ ਕਹਿ ਤਾ ਵੀ ਹਾਂ ਮੈਂ ਖੇਡਣਾ ਤਾਂ ਮੈਂ ਮੁੜ ਕੇ ਜਵਾਬ ਨਹੀਂ ਦਿੰਦਾ।
ਪਿੰਡ ਬਾਰੇ ਸੋਚਣਾ ਵੀ ਪਿੰਡ ਦਾ ਨਾਮ ਹੋਵੇ। ਹੂੰ। ਹੂੰ। ਹੂੰ।
ਮੈਂ ਜਿ ਜਿੱਦਾਂ ਦੀ ਮਰਜ਼ੀ ਟੀਮ ਹੋਵੇ। ਹੁਣ ਆਪਣਾ ਜਿਹੜਾ ਜੰਡਾਲੀ ਕੱਪ ਹੋਇਆ ਸੀਗਾ, ਜੰਡਾਲੀ ਕੱਪ ਦੇ ਵਿੱਚ ਮੈਂ ਕਹਿੰਦਾ ਪਹਿਲੇ ਪਹਿਲੀ ਵਾਰੀ ਖੇਡੀ ਹੈ ਟੀਮ ਉਹ, ਮੈਨੂੰ ਸਾਹਬਾਣੇ ਵਾਲੇ ਕਿਸੇ ਮੁੰਡੇ ਨੇ ਕਹਿ ਤਾ ਸੀਗਾ, ਕਹਿੰਦਾ ਵੀ ਗਿੰਦੇ ਵੀਰੇ ਆਪਾਂ ਖੇਡਣਾ ਉਹ ਟੀਮ ਵੱਲੋਂ।
ਹਾਂਜੀ। ਹੂੰ। ਹਾਂਜੀ।
ਮੈਨੂੰ ਟੀਮ ਨਹੀਂ ਸੀ ਪਤਾ ਕਿੱਦਾਂ ਦੀ ਹੈ।
ਹੂੰ ਹੂੰ
ਅਸੀਂ ਖੇਡੇ ਅਤੇ ਅਸੀਂ ਇੱਕ ਗੋਲ 'ਤੇ ਹਾਰ ਗਏ, ਨਹੀਂ ਪਲਾਂਟੀ 'ਤੇ ਹਾਰੇ ਸੀ ਉਹਨਾਂ ਨੂੰ। ਉਹ ਟੀਮ ਬੀ ਡਿਵੀਜ਼ਨ ਦੀ ਸੀਗੀ, ਮਤਲਬ ਆਪਾਂ ਨਾ ਨਹੀਂ ਕਰੀ।
ਪਾਰਟੀ
ਮੈਂ ਆਪਣੇ ਪਿੰਡ ਨਹੀਂ ਨਹੀਂ ਪਹਿਲੀ ਮੈਚ ਹਾਰ ਗਏ ਸੀਗੇ ਅਤੇ ਮੈਂ ਹਰਮਨ ਨੂੰ ਲੈ ਗਿਆ ਸੀ, ਸਿੰਘਪੁਰੀਆਂ ਨੇ ਖੁਸ਼ੀ ਨੂੰ ਲੈ ਗਿਆ ਸੀਗਾ ਨਾਲ ਆਪਣੇ, ਇੱਕ ਲਾਡੀ ਸੀਗਾ ਸਾਡੇ ਪਿੰਡ ਦਾ ਹੀ, ਮੈਂ ਉਹਨਾਂ ਨੂੰ ਲੈ ਕੇ ਖੇਡੇ, ਚੰਗੇ ਖੇਡੇ, ਸਾਰੇ ਵਧੀਆ ਖੇਡੇ ਮੁੰਡੇ।
ਫਾਈਨਲ ਵਿੱਚ ਹਾਰੇ ਤੇ ਪਹਿਲੀ ਮੈਚ? ਓਕੇ। ਹਾਂ ਹਾਂ। ਹੂੰ ਹੂੰ ਹੂੰ
ਅਤੇ ਉਹ ਟੀਮ ਬੀ ਡਿਵੀਜ਼ਨ ਦੀ ਸੀਗੀ, ਆਪਾਂ ਉਹਨਾਂ ਵੱਲੋਂ, ਹਾਂਜੀ ਉਹਨਾਂ ਵੱਲੋਂ ਆਪਾਂ ਜਵਾਬ ਨਹੀਂ ਦਿੰਦੇ, ਪਰ ਬਸ ਜਿਹਨੂੰ ਹਾਂ ਕਰਤੀ ਇੱਕ ਵਾਰੀ, ਮੁੜ ਕੇ ਨਹੀਂ ਜਵਾਬ ਦੇਣਾ।
ਹੂੰ ਹੂੰ। ਤੇ ਕਿਵੇਂ ਜੇ ਗੱਲ ਕਰੀਏ ਖਾਣ ਪੀਣ ਦਾ ਸਿਸਟਮ ਕਿਵੇਂ ਰੱਖੀਦਾ ਆਪਣਾ, ਮਤਲਬ ਕਿ ਜਿੱਦਾਂ ਕਈ ਵਾਰ ਹੁੰਦਾ ਵੀ ਅੱਜ ਕੱਲ੍ਹ ਤੁਹਾਨੂੰ ਪਲੇਅਰ ਕਹਿੰਦੇ ਨੇ ਵੀ ਆਹ ਚੀਜ਼ ਲੈ ਲਓ, ਉਹ ਚੀਜ਼ਾਂ ਲੈ ਲਓ, ਜਿੱਕਣਾ ਵੀ ਪਾਊਡਰ ਵਗੈਰਾ ਹੋ ਗਏ, ਕੋਈ ਹੋਰ ਚੀਜ਼ਾਂ ਲੈ ਲਓ।
ਨਹੀਂ ਪਾਊਡਰ ਨਹੀਂ ਵੀਰੇ, ਪਾਊਡਰ ਨਹੀਂ, ਨੈਚੁਰਲ ਖੁਰਾਕ, ਦੇਸੀ ਖੁਰਾਕ ਹੋਣੀ ਚਾਹੀਦੀ ਹੈ ਬੰਦੇ ਦੀ, ਪਾਊਡਰ ਪੂਡਰ ਕੁਛ ਨਹੀਂ ਕਰਦੇ।
ਦੇਸੀ ਖੁਰਾਕ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਮਿਹਨਤ ਕੰਮ ਕਰੋਗੇ।
ਦੇਸੀ ਦੇਸੀ ਖੁਰਾਕ ਚ ਭਾਵੇਂ ਬੰਦੇ ਭਾਵੇਂ ਬੰਦਾ ਰੋਟੀ ਓ ਖਾਂਦਾ ਹੋਵੇ ਵੀਰੇ, ਚਾਹੇ ਜੇ ਕਿਸੇ ਬੰਦੇ ਕੋਲ ਖੁਰਾਕ ਨਹੀਂ ਹੈਗੀ, ਕਿਸੇ ਕੋਲ ਹੁੰਦੀ ਹੈ, ਕਿਸੇ ਕੋਲ ਨਹੀਂ ਵੀ ਹੁੰਦੀ ਹੈ ਨਾ, ਉਹ ਬੰਦਾ ਬਸ ਗਰਾਊਂਡ 'ਚ ਆ ਕੇ ਰੋਟੀਆਂ ਖਾ ਕੇ ਆਪਣੀ ਮਿਹਨਤ ਕਰਨ ਲੱਗ ਜਾਵੇ ਨਾ, ਜਿੰਨੀ ਕੁ ਵੀ ਆਪਾਂ ਖਾਧਾ ਪੀਤਾ ਸਾਰਾ ਮਤਲਬ ਵੀ ਇੱਥੇ ਕੱਢ ਕੇ ਜਾਵੇ ਹੈ ਨਾ, ਮਿਹਨਤ ਕਰੇ, ਪਸੀਨਾ ਕੱਢੇ ਆਪਣਾ ਪੂਰਾ ਫੁੱਲ ਹੈ ਨਾ, ਰੋਟੀ ਵੀ ਲੱਗਦੀ ਵੀਰੇ ਯਾਰ, ਕੋਈ ਸੱਚੇ ਦਿਲੋਂ, ਹਾਂ ਸੱਚੇ ਦਿਲੋਂ ਮਿਹਨਤ ਕਰੋ ਵੀਰੇ, ਨੂੰ ਰੋਟੀ ਵੀ ਲੱਗ ਜਾਂਦੀ ਹੈ।
ਹਾਂ। ਹੂੰ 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 ਹੂੰ। ਫਿਰ ਤਾਂ ਕਹਿੰਦੇ ਵੀ ਰੋਟੀ ਵੀ ਲੱਗਦੀ ਹੈ। ਹੂੰ, ਸੱਚੇ ਦਿਲੋਂ ਮਿਹਨਤ ਕਰੋ, ਸਾਰਾ ਕੁਝ ਲੱਗਦਾ। ਪਹਿਲਾਂ ਵਾਲੇ ਦਿਨ ਯਾਦ ਆਉਂਦੇ ਨੇ ਵੀ ਕਿੱਦਾਂ ਦੇ ਹਾਲਾਤ ਹੁੰਦੇ ਸੀ ਘਰ ਦੇ, ਵੀ ਤੁਸੀਂ ਦੱਸਿਆ ਵੀ ਨੰਗੇ ਪੈਰੀ ਖੇਡਣਾ, ਵੀ ਤਿੰਨ ਕਿਲੋਮੀਟਰ ਕਰਾਲੀ ਭੱਜ ਕੇ ਜਾਣਾ ਇਹ।
ਬਹੁਤ ਵੀਰੇ, ਬਹੁਤ ਬਹੁਤ, ਹਾਂ ਹਾਲਾਤ ਦੇਖ ਕੇ ਤਾਂ ਵੀਰੇ, ਹਾਂ ਨੰਗੇ ਪੈਰੀ, ਨੰਗੇ ਪੈਰੀ। ਮੈਂ ਤੁਹਾਨੂੰ ਦੱਸ ਗੱਲ ਦੱਸ ਦਿੰਦਾ, ਗੋਲਕੀਪਰ ਮੈਂ ਕਦੋਂ ਖੇਡਣ ਲੱਗਿਆ।
ਹਾਂ।
ਅਸੀਂ ਗਰਾਊਂਡ 'ਚ ਆਉਂਦੇ ਸੀਗੇ, ਸਾਡੇ ਪਿੰਡ ਦੇ ਸੀਨੀਅਰ, ਸਾਡਾ ਪਹਿਲਾਂ ਜਦੋਂ ਗਰਾਊਂਡ ਪ੍ਰੈਕਟਿਸ ਕਰਦੇ ਨੇ ਪਿੰਡ ਦੇ ਮੁੰਡੇ, ਅਤੇ ਪੂਰਾ ਗਰਾਊਂਡ ਭਰਿਆ ਹੁੰਦਾ ਸੀਗਾ ਉਦੋਂ, ਅਸੀਂ ਬਾਹਰ ਬੈਠੇ ਹੁੰਦੇ ਸੀ, ਮੈਂ ਉਹ ਕੰਧ 'ਤੇ ਬੈਠਾ ਸੀਗਾ ਬਾਹਰ, ਅਤੇ ਮੈਨੂੰ ਹਾਂਜੀ ਮੇਰੇ ਪਿੰਡ ਦੇ ਸੰਜੂ ਨੇ ਹਾਕ ਮਾਰੀ।
ਹਾਂਜੀ। ਹੂੰ ਹੂੰ। ਉਹ ਸਾਹਮਣੇ। ਹੂੰ।
ਸੰਜੂ ਹੁਣ ਇਟਲੀ ਬੈਠਾ, ਬਹੁਤ ਚੰਗਾ ਪਲੇਅਰ ਸੀਗਾ, ਐਨ ਆਪਣੇ ਟਾਈਮ ਦਾ ਕਹਿੰਦਾ ਕਹਾਉਂਦਾ ਪਲੇਅਰ ਸੀ ਸੰਜੂ।
ਠੀਕ ਹੈ। ਹੂੰ।
ਅਤੇ ਮੈਨੂੰ ਉਹਨੇ ਸੰਜੂ ਨੇ ਕਿਹਾ, ਕਹਿੰਦਾ ਵੀ, ਕਹਿੰਦਾ ਗਿੰਦੇ, ਮੈਂ ਕਿਹਾ ਹਾਂਜੀ ਵੀਰੇ, ਛੋਟਾ ਜਿਹਾ ਸੀਗਾ ਮੈਂ, ਕਹਿੰਦਾ ਆ ਕੇ ਗੋਲਕੀਪਰ ਖੜ੍ਹ ਜਾ ਵੀ ਤੂੰ ਨੰਗੇ ਪੈਰ ਹੈ ਨਾ, ਵੀ ਗੋਲਕੀਪਰ ਖੜ੍ਹ ਜਾ, ਵੀ ਬਾਹਰ ਵੀ ਤਾਂ ਬੈਠਾ ਹੀ ਹੈ।
ਹਾਂ। ਹੂੰ ਹੂੰ ਹੂੰ
ਅਤੇ ਚੱਲ ਮੈਂ ਗੋਲਕੀਪਰ ਖੜ੍ਹ ਗਿਆ, ਮੀਂਹ ਪਿਆ ਹੋਇਆ ਸੀਗਾ, ਮੈਂ ਗੋਲਕੀਪਰ ਖੜ੍ਹ ਕੇ ਮੈਂ ਉਹ ਛੁੱਟਾਂ ਛਾਟਾਂ ਮਾਰਦੇ, ਮੈਂ ਛਾਲਾਂ ਛੂਲਾਂ ਪੂਰੀਆਂ ਮਾਰੀਆਂ।
ਹੂੰ ਹੂੰ।
ਉਹਨਾਂ ਨੇ ਇੰਨਾ ਵਧੀਆ ਵੀ ਮੈਨੂੰ ਹੌਸਲਾ ਦਿੱਤਾ ਵੀ ਤੂੰ ਗੋਲਕੀਪਰ ਬਣ ਜਾ, ਤੂੰ ਖੜ੍ਹ ਜਾ ਗੋਲਕੀਪਰ, ਖੜ੍ਹ ਸਕਦਾ ਤੂੰ ਇਹ।
ਖੜ ਸਕਦਾ। ਹੂੰ।
ਮੈਂ ਉਦੋਂ ਤੋਂ ਗੋਲਕੀਪਰ ਖੜ੍ਹਨਾ ਸਟਾਰਟ ਕਰਤਾ, ਉਹ ਗੋਲਕੀਪਰ ਸਟਾਰਟ।
ਉਦੋਂ ਪਹਿਲਾਂ ਗੋਲਕੀਪਰ ਤੋਂ ਪਹਿਲਾਂ ਕੀ ਖੇਡਦੇ ਸੀਗੇ?
ਪਹਿਲਾਂ ਸਟ੍ਰਾਈਕਰ ਖੇਡਦਾ ਸੀ ਮੈਂ, ਹਾਂਜੀ ਮੈਂ ਉੱਪਰ ਖੇਡ ਜ਼ੋਨ ਖੇਡ ਕੇ ਆਇਆ ਮੈਂ ਉੱਪਰ ਸਟ੍ਰਾਈਕਰ।
ਸਟ੍ਰਾਈਕਰ ਖੇਡਦੇ ਤੇ, ਓਕੇ।
ਮੈਂ ਪਹਿਲਾ ਗੋਲ ਜ਼ਿੰਦਗੀ ਦਾ ਆਪਣੀ ਦਾ ਪਹਿਲਾ ਗੋਲ ਮੈਂ ਚਮਕੌਰ ਸਾਹਿਬ ਵਿਰੁੱਧ ਖੇਡ ਕੇ ਮਾਰਿਆ ਸੀ, ਜੋ ਡਿਸਟ੍ਰਿਕਟ ਡਿਸਟ੍ਰਿਕਟ 'ਚ ਪਹਿਲਾਂ ਸਟ੍ਰਾਈਕਰ ਖੇਡਦਾ ਸੀ, ਉਹ ਤੋਂ ਬਾਅਦ ਮੈਂ ਗੋਲਕੀਪਰ ਖੜ੍ਹਨ ਲੱਗ ਗਿਆ।
ਅੱਛਾ। ਹਾਂ, ਸਟ੍ਰਾਈਕਰ ਖੇਲੇ ਪਹਿਲਾਂ। ਠੀਕ ਹੈ। ਹੁਣ ਕੀਪਿੰਗ ਵਧੀਆ ਲੱਗਦੀ ਹੈ ਹੁਣ ਪੂਰੀ?
ਕੀਪਿੰਗ ਪੂਰੀ ਵੀਰੇ ਵਧੀਆ ਲੱਗਦੀ ਹੈ।
ਹੂੰ।
ਇੱਕ ਕੀਪਰ ਹੁੰਦਾ, ਕੀਪਰ ਦੇ ਸਿਰ 'ਤੇ ਵੀਰੇ ਸਾਰੀ ਟੀਮ ਹੁੰਦੀ ਹੈ, ਉਹਨੇ ਸਾਰਾ ਦੇਖਣਾ, ਸਰਕਲ ਦੇਖਣਾ, ਹਾਂ ਵੀ ਕਿਵੇਂ ਖਿਡਾਉਣੀ ਹੈ ਟੀਮ, ਕਿਵੇਂ ਨਹੀਂ।
ਸਾਰੀ ਟੀਮ ਹੁੰਦੀ ਹੈ। ਮੇਨਟੇਨੈਂਸ ਲੈਵਲ ਬਣਾ ਕੇ ਰੱਖਣਾ। ਹੂੰ ਹੂੰ
ਹੁਣ ਮੈਂ ਗੋਲਕੀਪਰ ਖੜ੍ਹਦਾ, ਜਦੋਂ ਸਾਡੇ ਵੱਲ ਗੋਲ ਹੋਇਆ ਹੁੰਦਾ ਵੀਰੇ, ਮੈਂ ਸਾਈਡ ਨਹੀਂ ਦੇਖਦਾ ਵੀ ਹਾਂ ਕਿਹੜੀ ਸਾਈਡ, ਮੈਂ ਸਟ੍ਰਾਈਕਰ ਵੀ ਚਲੇ ਜਾਂਦਾ।
ਹੂੰ ਹੂੰ
ਆ ਹੁਣ ਪਿੱਛੇ ਆਪਣਾ ਲੀਗ ਦਾ ਮੈਚ ਹੋ ਕੇ ਹਟਿਆ, ਸਕਰੂਲਾਂਪੁਰ ਦੀ ਪੂਰੀ ਟੀਮ, ਸਾਡੇ ਪਲੇਅਰ ਸੱਤ ਸੀਗੇ, ਉਹਨਾਂ ਉੱਪਰ 'ਤੇ ਸਾਨੂੰ ਗੋਲ ਦਿੱਤਾ ਵੀ ਇੱਕ ਗੋਲ ਡਾਊਨ ਖੇਡੂਗੇ ਨਾ ਚਤਾਮ ਜਿਹੜਾ ਵੀ ਲੇਟ ਆਏ ਸੀ ਅਸੀਂ।
ਹੂੰ। ਠੀਕ ਹੈ। ਹਾਂ। ਹੂੰ।
ਉਦੋਂ ਅਸੀਂ ਸਾਈਡ ਨਹੀਂ ਦੇਖੀ ਆਪਣੀ, ਮੈਂ ਕਦੇ ਉੱਪਰ ਕਦੇ ਥੱਲੇ, ਕਦੇ ਉੱਪਰ ਕਦੇ ਥੱਲੇ, ਬਸ ਉਹ ਗੋਲ ਤਾਰਦੇ ਸੀ ਅਸੀਂ।
ਦਾ ਸਾਹ ਨਹੀਂ ਚੜਦਾ, ਦਮ ਨਹੀਂ ਚੜਦਾ ਕਿ ਪ੍ਰੈਕਟਿਸ ਇਦਾਂ ਦੀ ਹੈ?
ਸਾਹ ਤਾਂ ਵੀਰੇ ਚੜ੍ਹਦਾ ਏ, ਹੁਣ ਪ੍ਰੈਕਟਿਸ ਕਰੀ ਹੋਈ ਹੈ, ਸਾਹ ਤਾਂ ਤੁਹਾਨੂੰ ਪਤਾ ਚੜ੍ਹਦਾ ਹੀ ਹੈ ਬੰਦੇ ਹੈ ਨਾ, ਵੀ ਆਪਣੇ ਕਿਹੜੇ ਮੋਟਰਾਂ ਫਿੱਟਾਂ ਅਤੇ ਅਪ ਡਾਊਨ ਕਰਦੇ ਹਾਂ ਆਪਾਂ ਜਦੋਂ, ਅਤੇ ਸਾਹ ਤਾਂ ਚੜ੍ਹਦਾ ਹੀ ਹੈ।
ਹਾਂ ਹਾਂ। ਹੂੰ ਹੂੰ
ਅਤੇ ਬਸ ਵੀ ਦਿਲ ਹੁੰਦਾ ਵੀ ਹਾਂ ਜ਼ੋਰ ਮਾਰ ਕੇ ਗੋਲ ਉਤਾਰ ਦਈਏ, ਟੀਮ ਨੂੰ ਬਰਾਬਰ ਕਰ ਦਈਏ, ਉਹ ਤੋਂ ਬਾਅਦ ਟੀਮ ਖੇਡੀ ਜਾਵੇ ਜਿਵੇਂ ਖੇਡਣਾ।
ਹੂੰ। ਜਿਵੇਂ ਕਿ ਇੱਕ ਵਾਰ ਪੂਰਾ ਜ਼ੋਰ ਲਾ ਦੇਣਾ ਵੀ ਦੇਖੀ ਜਾਊਗੀ ਜੋ ਹੋਊਗਾ, ਪਰ ਜ਼ੋਰ ਪੂਰਾ ਲਾਉਣਾ ਆਪਣੇ ਵੱਲ ਤੇ।
ਹਾਂਜੀ ਵੀਰੇ, ਇੱਕ ਵਾਰ ਤਾਂ ਜ਼ੋਰ ਲੱਗਦਾ ਵੀਰੇ ਪੂਰਾ। ਹਾਂਜੀ ਹਾਂ ਵੀਰੇ, ਜ਼ੋਰ ਪੂਰਾ ਲਾਉਣਾ।
ਹੂੰ।
ਹੁਣ ਤੱਕ ਫਰੀ ਕਿੱਕ ਦੇ ਵੀਰੇ ਮੇਰੇ ਪੱਚੀ ਤੋਂ ਤੀਹ ਗੋਲ ਕਰਤੇ ਮੈਂ ਗੋਲਕੀਪਰ ਖੜ੍ਹ ਕੇ।
ਫ੍ਰੀ ਕਿੱਕ ਦੇ। ਹਾਂ, ਕਈ ਵਾਰ ਦੇਖਦੇ ਹਾਂ ਆਪਾਂ, ਲਾਈਵ ਵੀ ਦੇਖਦੇ ਹੁੰਦੇ ਹਾਂ ਵੀ ਫ੍ਰੀ ਕਿੱਕ ਹਾਫ ਦੇ ਵਿੱਚ ਹੋ ਗਈ ਜਾਂ ਜਮਾਂ ਹੀ ਡੀ ਦੇ ਕੋਲ ਆਣ ਕੇ ਵੀ ਫ੍ਰੀ ਕਿੱਕ ਦੇ ਵਿੱਚ ਵੀ ਗੋ- ਗੋਲ ਹੋ ਜਾਂਦੇ ਨੇ।
ਹਾਂਜੀ, ਫਰੀ ਕਿੱਕ ਦੇ। ਹਾਂਜੀ ਹਾਂ ਹਾਂਜੀ ਹਾਂ, ਹੋ ਜਾਂਦੇ ਆ, ਬਹੁਤ ਗੋਲ ਕਰੇ ਵੀ।
ਹੂੰ। ਕਿ ਉਹ ਆਈਡੀਆ ਹੁੰਦਾ ਕਿ ਮੇਨ ਕਿੱਕ ਦੇ ਉੱਪਰ ਵੀ ਮਿਹਨਤ, ਜੇ ਬੋਲ ਕਿੱਕ ਕਰਦੇ ਹੋ, ਮਿਹਨਤ ਕਰਨੀ ਪੈਂਦੀ ਹੈ।
ਹਾਂਜੀ ਹਾਂ, ਉਹ ਉਹੀ ਗੱਲ ਹੈ ਵੀਰੇ, ਪ੍ਰੈਕਟਿਸ ਹੈ।
ਹਾਂ।
ਜਿਹੜੀ ਚੀਜ਼ ਦੀ ਆਪਾਂ ਪ੍ਰੈਕਟਿਸ ਕਰਦੇ ਹਾਂ, ਪ੍ਰੈਕਟਿਸ ਆਪਾਂ ਨੂੰ ਮਤਲਬ ਦੁੱਗਣਾ ਕਰਕੇ ਮੋੜਦੀ ਹੈ ਮਿਹਨਤ, ਅਭਿਆਸ।
ਅਭਿਆਸ ਕਰਦੇ ਹੋ ਗਰਾਊਂਡ ਦੇ ਵਿੱਚ ਇਹ ਚੀਜ਼ ਦਾ, ਫ੍ਰੀ ਕਿੱਕ ਦਾ?
ਹਾਂਜੀ ਹਾਂ, ਹਾਂਜੀ ਹਾਂਜੀ, ਫਰੀ ਦਾ ਅਭਿਆਸ ਕਰਾਲੀ ਟੂਰ, ਜਦੋਂ ਆਪਾਂ ਕਰਾਲੀ ਪ੍ਰੈਕਟਿਸ ਕਰਨ ਜਾਂਦੇ ਸੀਗੇ ਉਦੋਂ ਵੀਰੇ ਪੂਰਾ ਅਭਿਆਸ ਕਰਿਆ ਆਪਾਂ।
ਹਾਂਜੀ। ਹੂੰ।
ਮਤਲਬ ਇੱਕ ਸੈੱਟ ਜਿਹਾ ਹੋ ਜਾਂਦਾ, ਪੈਰ ਸੈੱਟ ਹੋ ਜਾਂਦਾ ਵੀ ਹਾਂ, ਕੰਬੀਨੇਸ਼ਨ ਜਿਹਾ ਬਣ ਜਾਂਦਾ ਪੋਲਾਂ ਦਾ ਪੈਰ ਦਾ, ਵੀ ਇੱਥੇ ਮਾਰਨੀ ਉੱਧਰ ਵੱਜ ਜਾਣੀ।
ਹੂੰ। ਹੂੰ। ਹਾਂ। ਹੂੰ।
ਹਾਂ
ਕਿਉਂਕਿ ਬਾਹਰੋਂ ਅ, ਦੇਖਣ ਨੂੰ ਤਾਂ ਸੌਖਾ ਜਿਹਾ ਲੱਗਦਾ ਵੀ ਸ਼ਾਇਦ ਬੋਲ ਨੂੰ ਕਿੱਕ ਕਰਿਆ ਵੀ ਸਿੱਧੀ ਪੋਲ ਦੇ ਵਿੱਚ ਗਈ, ਚਲੀ ਗਈ।
ਹਾਂ, ਬਾਹਰੋਂ ਦੇਖਣ ਨੂੰ ਬਾਹਰੋਂ ਦੇਖਣ ਨੂੰ ਤਾਂ ਸਭ ਕੁਝ ਸੌਖਾ ਲੱਗਦਾ ਵੀ, ਸਹੀ ਗੱਲ ਹੈ ਨਾ।
ਹਾਂ।
ਬਾਹਰ ਸਾਨੂੰ ਕਈ ਵਾਰ ਹੁੰਦਾ ਵੀ ਪਿੰਡ ਵਾਲੇ ਕਈ ਵਾਰ ਬੋਲਣ ਲੱਗ ਜਾਂਦੇ ਆ ਵੀ ਹਾਂ ਤੂੰ ਐਂ ਗੋਲ ਮਿਸ ਕਰਤਾ, ਇਹ ਕਰਤਾ, ਉਹ ਕਰਤਾ, ਤੂੰ ਗੋਲ ਖਾ ਲਿਆ, ਐਂ ਕਰ।
ਹਾਂ। ਹਾਂ।
ਉਹ ਮੈਂ ਕਿਹਾ ਇੱਕ ਵਾਰੀ ਗਰਾਊਂਡ 'ਚ ਆ ਕੇ ਦੇਖੋ ਖੇਡ ਕੇ, ਜਦ ਪਤਾ ਲੱਗਦਾ ਵੀ ਹਾਂ, ਜਦ ਬਗਾਨੇ, ਉਹ ਬਗਾਨੇ ਪੁੱਤ ਵੀ ਤਾਂ ਖੇਡਣ ਵਾਸਤੇ ਆਏ ਹੁੰਦੇ ਨਾ, ਉਹ ਵੀ ਜਿੱਤਣ ਵਾਸਤੇ ਆਏ ਸੀ, ਵਧੀਆ ਖੇਡੀਏ, ਸਾਰੇ ਜਿੱਤਣ ਵਾਸਤੇ ਖੇਡਦੇ ਆ, ਪਰ ਗਰਾਊਂਡ 'ਚ ਵੜ ਕੇ ਪਤਾ ਲੱਗਦਾ।
ਹੂੰ। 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 ਹੂੰ।
ਹਾਂ
ਕਿਵੇਂ ਦਾ ਜੇ ਗੱਲ ਕਰੀਏ, ਅ, ਖੇਡਾਂ ਬੜੀਆਂ ਨੇ ਪੰਜਾਬ ਦੇ ਵਿੱਚ, ਕਬੱਡੀ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਮਾਂ ਖੇਡ ਕਬੱਡੀ ਹੈ, ਬੜੀ ਮਸ਼ਹੂਰ ਹੋ ਚੁੱਕੀ ਹੈ ਦੇਸ਼ਾਂ ਪ੍ਰਦੇਸ਼ਾਂ ਤੱਕ, ਹਨਾ।
ਹਾਂਜੀ ਹਾਂ
ਜੇ ਗੱਲ ਕਰੀਏ ਫੁੱਟਬਾਲ ਨੂੰ ਇੰਨਾ ਹੁਣ ਪੰਜਾਬ ਦੇ ਸਕੋਪ ਮਿਲ ਰਿਹਾ ਵਧੀਆ।
ਹਾਂ ਹਾਂ, ਹੁਣ ਬਹੁਤ, ਹੁਣ ਜਦੋਂ ਜੀ ਲੀਗ ਸਟਾਰਟ ਹੋਈ ਨਾ ਹੀਰੋ ਇੰਡੀਅਨ ਸੁਪਰ ਲੀਗ, ਉਦੋਂ ਤੋਂ ਸਕੋਪ ਵਧੀਆ, ਆਪਣੇ ਪੰਜਾਬ ਦੇ ਮੁੰਡੇ ਬਹੁਤ ਨਿਕਲ ਗਏ ਹੀਰੋ ਬਹੁਤ।
ਹੂੰ। ਬਹੁਤ ਨਿਕਲ ਰਹੇ ਆ।
ਆ ਹੁਣ ਟੂਰਨਾਮੈਂਟ ਹੋ ਗਿਆ ਚੱਕ ਸਿੰਘੀ, ਉੱਥੇ ਸਾਰੀ I S L the team ਖੇਡੀ ਸਰਾਭੀ ਟੀਮ 'ਚ।
ਹਾਂ। ਓਕੇ।
ਉਹ ਉਹ ਵੀ ਟੂਰਨਾਮੈਂਟ ਉਹਨੇ ਜਿੱਤਿਆ, ਰਾਤ ਪੱਲੀ 'ਚ ਇੱਕ ਟੂਰਨਾਮੈਂਟ ਜਿੱਤ ਕੇ ਹਟੇ ਆ, ਸਰਾਭੀ ਟੀਮ ਫਸਟ ਉੱਥੇ ਵੀ।
ਹੂੰ। ਤੁਸੀਂ ਗਏ ਸੀ ਚੱਕ ਸਿੰਘੇ?
ਚੱਕ ਸਿੰਘੇ ਅਸੀਂ ਗਏ ਸੀਗੇ, ਅਸੀਂ ਹਾਰ ਗਏ ਸੀ।
ਠੀਕ ਹੈ।
ਅਸੀਂ ਗੁੱਲਪੁਰ 'ਚ ਖੇਡੇ ਆ, ਅਸੀਂ ਹਾਰ ਗਏ ਸੀਗੇ, ਉਹ ਵੀ ਸਰਾਭੇ ਨੂੰ ਹੀ ਹਾਰੇ ਆ।
ਹੂੰ। ਉਹ ਵੀ ਗੜ੍ਹਸ਼ੰਕਰ ਦੇ ਨੇੜੇ ਹੀ ਪੈਂਦਾ ਪਿੰਡ।
ਹਾਂਜੀ, ਗੜ੍ਹ ਸਿੰਘ ਸਾਰੇ I S L ਵਾਲੇ ਸੀਗੇ ਮੁੰਡੇ।
ਓਕੇ।
ਹਾਂਜੀ, ਗੜ੍ਹ ਸਿੰਘ ਸਰਾਭੇ ਨੂੰ ਹਾਰੇ ਸੀ ਵੀ, ਉਹ ਸਾਰੇ I S ਵਾਲੇ ਮੁੰਡੇ ਖੇਡਦੇ ਸੀ, ਆਪਣੇ ਸਾਰੇ ਲੋਕਲ ਸੀਗੇ ਮੁੰਡੇ।
ਹੂੰ। ਕਿ ਸਿੱਖਣ ਨੂੰ ਮਿਲਦੀ ਨਵੀਂ ਚੀਜ਼ ਜਦੋਂ ਨਵੇਂ ਪਲੇਅਰ ਆਉਂਦੇ ਨੇ ਗਰਾਊਂਡ ਦੇ ਵਿੱਚ, ਵੀ ਉਹ ਪਲੇਅਰ ਇੱਦਾਂ ਖੇਲਦਾ, ਵੀ ਸਾਨੂੰ ਕੁਝ ਸਿੱਖਣ ਨੂੰ ਮਿਲਦਾ ਹੋਵੇ, ਕੁਝ ਪਤਾ ਲੱਗਦਾ ਨਵੀਂ ਚੀਜ਼।
ਹਾਂਜੀ ਹਾਂ, ਉਹੀ ਤਾਂ ਆਹੀ ਗੱਲ ਹੁੰਦੀ ਹੈ ਵੀ ਜੇ ਕੋਈ ਚ ਪਲੇਅਰ ਚੰਗਾ ਖੇਡਦਾ, ਸਾਡੇ ਦਿਲ 'ਚ ਵੀ ਐਂ ਭਾਵਨਾ ਉੱਠਦੀ ਵੀ ਹਾਂ ਅਸੀਂ ਵੀ ਇਹਦੇ ਵਾਂਗ ਖੇਡੀਏ, ਇਹਦੇ ਵਾਂਗ ਸਾਡਾ ਨਾਂ ਹੋਵੇ, ਫਿਰ ਬੰਦਾ ਪ੍ਰੈਕਟਿਸ ਕਰਦਾ, ਫਿਰ ਹੀ ਬੰਦਾ ਕਹਿੰਦਾ
ਹੂੰ। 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 ਲੱਗਦਾ ਹੈ ਜਿਹੜੀ ਫੁੱਟਬਾਲ ਦੀ ਗੇਮ ਚੋਂ ਡਰ ਕੱਢਣਾ ਜ਼ਰੂਰੀ ਹੈ, ਮਨ ਦੇ ਵਿੱਚੋਂ ਡਰ ਨਿਕਲਣਾ ਚਾਹੀਦਾ।
ਡਰ। ਹਾਂਜੀ, ਇਹ ਫੁੱਟਬਾਲ ਦੀ ਗੇਮ ਹੈ ਜਿਹੜੀ, ਇਹ ਸਟੈਮਿਨੇ ਦੀ ਔਰ ਦਿਮਾਗ ਦੀ ਗੇਮ ਹੈ।
ਹੂੰ।
ਇਹਦੇ ਵਿੱਚ ਜ਼ੋਰ ਨਹੀਂ ਕੁਛ ਵੀ ਕਰਦਾ, ਜ਼ੋਰ ਵੀ ਉੱਥੇ ਮਾਰੋ ਵੀ ਜਿੱਥੇ ਲੋੜ ਹੈ।
ਹੂੰ। ਜਿੱਥੇ ਲੋੜ ਹੈ।
ਦਿਮਾਗ ਔਰ ਸਟੈਮਿਨੇ ਦੀ ਖੇਡ ਹੈ ਸਾਰੀ।
ਹੂੰ। ਫਿਟਨੈਸ ਜ਼ਰੂਰੀ ਹੈ।
ਫਿਟਨੈਸ ਪੂਰੀ ਜ਼ਰੂਰੀ ਹੈ, ਫਿਟਨੈਸ ਜ਼ਰੂਰੀ ਹੈ। ਫਿਟਨੈਸ ਫਿੱਟ ਹੋਊਗਾ ਬੰਦਾ ਤਾਂ ਹੀ ਜ਼ੋਰ ਮਾਰੂਗਾ।
ਹੂੰ। ਨਾਲੇ ਸੱਟਾਂ ਫੇਟਾਂ ਤੋਂ ਬਚਾਓ ਰਹਿੰਦਾ ਜੇ ਬੰਦਾ ਫਿੱਟ ਹੋਊਗਾ।
ਸੱਟਾਂ ਫੇਟਾਂ ਤੋਂ। ਹਾਂ, ਦਿਮਾਗ ਵਾਲੀ ਗੇਮ ਹੈ। ਜਿਹੜਾ ਜਿਹੜੇ ਬੰਦੇ ਦਾ ਦਿਮਾਗ ਹੈਗਾ ਉਹ ਕਦੇ ਵੀ ਸੱਟ ਨਹੀਂ ਖਾਊਗਾ।
ਹੂੰ। ਹੂੰ।
ਉਹਨੂੰ ਪਤਾ ਵੀ ਹਾਂ ਅੱਗੇ ਵਾਲੀ ਟੀਮ ਕਿੱਦਾਂ ਦੀ ਹੈ, ਸੱਟ ਮਾਰਨ ਵਾਲੀ ਟੀਮ ਹੈ।
ਹੂੰ।
ਜਦ ਪਤਾ ਪਹਿਲੇ ਵੀ ਹਾਂ ਅੱਗੇ ਟੀਮ ਸੱਟ ਮਾਰਨ ਵਾਲੀ, ਉਹ ਪਹਿਲਾਂ ਹੀ ਆਪਣਾ ਸੇਫ ਰਹਿ ਕੇ ਖੇਡੂਗਾ ਵੀ ਹਾਂ ਅਸੀਂ ਇਹ ਪਲੇਅਰ ਤੋਂ ਦੂਰ ਰਹਿਣਾ, ਵੀ ਇੱਦਾਂ ਖੇਡਣਾ।
ਹੂੰ। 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 ਹੂੰ।
ਤੇ ਮਾਂ-ਬਾਪ ਸਪੋਰਟ ਕਰਦੇ ਨੇ?
ਮਾਂ ਬਾਪ ਪੂਰੀ ਸਪੋਰਟ ਵੀਰੇ, ਮਾਂ ਬਾਪ ਦੀ ਸਪੋਰਟ ਨਾਲੇ ਤੁਰਿਆ ਫਿਰਦਾ।
ਹੂੰ।
ਉਹਨਾਂ ਦੀ ਸਪੋਰਟ ਉਹਨਾਂ ਦੀ ਸਪੋਰਟ ਨੇ ਹੀ ਮੈਨੂੰ ਇੱਥੇ ਤੱਕ ਲਿਆਂਦਾ ਅੱਜ।
ਭੈਣਾਂ ਪੂਰੀ ਸਪੋਰਟ ਕਰਦੀਆਂ ਨੇ ਜੇ ਗੱਲ ਕਰੀਏ, ਕਰਦੇ ਪੂਰੇ?
ਭੈਣਾਂ ਦੀ ਫੁੱਲ ਸਪੋਰਟ ਹੈ, ਹਾਂਜੀ, ਪੂਰੀ ਫੁੱਲ ਸਪੋਰਟ ਹੈ ਜੀ ਭੈਣਾਂ ਦੀ।
ਹੂੰ।
ਹਾਂਜੀ।
ਤੇ ਹੁਣ ਅੱਗੇ ਕੀ ਸੋਚਿਆ ਗਾਂਹ ਦਾ, ਵੀ ਕਿੱਥੋਂ ਤੱਕ ਵੀ ਜਾਣਾ ਹੈ?
ਗਾਂਹ ਦਾ ਵੀਰੇ ਸੋਚਿਆ ਵਾ ਤਾਂ ਬਹੁਤ ਕੁਛ ਹੈ, ਬਾਕੀ ਕਿਸਮਤ ਦੀ ਖੇਡ ਹੈ।
ਹਾਂ। ਹੂੰ।
ਸੋਚਿਆ ਵਾ ਬਹੁਤ ਕੁਛ ਹੈ ਵੀ ਹਾਂ ਬਹੁਤ ਉੱਚੀ, ਵੀ ਆਪਣੇ ਮਾਂ ਬਾਪ ਨੂੰ ਪੂਰੀ ਐਸ਼ ਕਰਾ ਦਈਏ, ਉਹਨਾਂ ਨੂੰ ਕਿੱਥੇ ਕਿੱਥੇ ਘੁਮਾ ਦਈਏ, ਪਰ ਬਾਕੀ ਕਿਸਮਤ ਦੀ ਖੇਡ ਹੈ।
ਹੂੰ। ਹੂੰ।
ਕਰ ਰਹੇ ਹੈ, ਸਟਰਗਲ ਕਰ ਰਹੇ ਹਾਂ, ਹਲੇ ਵੀ ਰੁਕੇ ਨਹੀਂ।
ਹੂੰ। ਹੂੰ।
ਹਾਂ, ਕਰ ਰਹੇ ਹਾਂ, ਸੋਚ ਰਹੇ ਹਾਂ, ਬਹੁਤ ਕੁਛ ਸੋਚ ਰਹੇ ਹਾਂ ਵੀ ਰੱਬ ਨੇ ਜਦ ਇੱਥੇ ਤੱਕ ਲਿਆਂਦਾ ਵੀਰੇ, ਕਿਸੇ ਟਾਈਮ ਤੁਰ ਕੇ ਜਾਂਦੇ ਸੀ, ਅੱਜ ਰੱਬ ਨੇ ਗੱਡੀ ਵੀ ਦੇਤੀ।
ਹੂੰ। ਹੂੰ।
ਹੁਣ ਅੱਗੇ ਪਤਾ ਨਹੀਂ ਰੱਬ ਨੇ ਕਿਆ ਸੋਚਿਆ ਹੁਣ ਨਾ ਕਿਸਮਤ, ਬਾਕੀ ਕਿਸਮਤ ਦੀ ਸਬਰ ਕਰਿਆ ਹੋਇਆ, ਬਸ ਦੇਖਦੇ ਹਾਂ, ਸਬਰ ਦਾ ਫਲ ਮਿੱਠਾ ਹੀ ਹੁੰਦਾ ਅੱਗੇ ਅੱਗੇ।
ਹੂੰ। ਹੂੰ। ਸਬਰ ਨਾਲ ਹੀ ਸਾਰਾ ਕੁਛ ਹੈ। ਹੂੰ।
ਹਾਂਜੀ ਹਾਂ, ਸਬਰ ਨਾਲ ਸਾਰਾ ਕੁਛ।
ਤੇ ਜਿਹੜੇ ਇੰਟਰਵਿਊ ਦੇਖ ਰਹੇ ਨੇ, ਗਿੰ- ਇਹ ਗਿੰਦਾ ਚਤਾਮਲੀ ਹੈ ਜੀ। ਤੇ ਅ, ਗੱਲ ਕਰੀਏ ਕੁਰਾਲੀ ਮੋਰਿੰਡਾ ਰੋਡ ਤੇ ਪਿੰਡ ਹੈ ਜੀ?
ਹਾਂਜੀ।
ਕੁਰਾਲੀ ਮੋਰਿੰਡਾ ਰੋਡ ਦੇ ਉੱਪਰ ਪਿੰਡ ਹੈ। ਪਹਿਲਾਂ ਬਾਈ ਕਹਿੰਦਾ ਵੀ ਅੰਡਰ ਚੌਦਾਂ ਗੇਮ ਸਟਾਰਟ ਕੀਤੀ ਆ, ਵੀ ਬੜਾ ਲੰਬਾ ਸਮਾਂ ਹੋ ਗਿਆ, ਪਹਿਲਾਂ ਸਟ੍ਰਾਈਕਰ ਖੇਡਦਾ ਰਿਹਾ। ਤੇ ਕਹਿੰਦੇ ਵੀ ਕੰਧ ਤੇ ਬੈਠੇ ਇੱਕ ਇੱਕ ਕੰਧ ਤੇ ਬੈਠੇ ਸੀ, ਇੱਕ ਦਿਨ ਕਿਸੇ ਪਿੰਡ ਦੇ ਮੁੰਡੇ ਨੇ ਕਹਿਤੇ ਆ ਵੀ ਗੋਲਕੀਪਰ ਖੜ ਕੇ ਦੇਖ, ਤੇ ਉਸ ਤੋਂ ਬਾਅਦ ਜਿਵੇਂ ਰੁਝਾਨ ਬਣਿਆ, ਅੱਜ ਕੀਪਿੰਗ ਕਰਦਾ ਪੰਜਾਬ ਦੇ। ਬਾਈ ਕਹਿੰਦਾ ਵੀ ਪੰਜਾਬ ਦੇ ਜ਼ਿਆਦਾਤਰ ਪਿੰਡਾਂ ਦੇ ਵਿੱਚ ਖੇਲ ਕੇ ਆ ਚੁੱਕੇ ਆ, ਅਕੈਡਮੀਆਂ ਤੱਕ, ਮਤਲਬ ਕਿ ਸਾਰੀਆਂ ਪੰਜਾਬ ਦੀ ਜਿੰਨੀਆਂ ਟੀਮਾਂ ਸਾਰ ਸਾਰਿਆਂ ਨੇ ਖੇਲ ਚੁੱਕੇ ਆ। ਤੇ ਦੁਆਬੇ ਵਿੱਚ ਕਹਿੰਦਾ ਬਹੁਤ ਪਿਆਰ ਮਿਲਦਾ, ਆਪਣੇ ਇਲਾਕੇ ਵਿੱਚ ਤਾਂ ਪਿਆਰ ਮਿਲਦਾ ਹੀ ਮਿਲਦਾ, ਬਾਈ ਕਹਿੰਦਾ ਦੁਆਬੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲਦਾ ਤੇ ਹੋਰ ਵੀ ਟੂਰਨਾਮੈਂਟ ਦੇ ਵਿੱਚ ਜਾਂਦਾ। ਗਰੀਬ ਘਰ ਦਾ ਉੱਠਿਆ ਮੁੰਡਾ ਇਹ, ਤੇ ਗੱਲ ਕਰੀਏ ਗਰੀਬੀ ਦੀ ਹਾਲਤ ਦੇ ਵਿੱਚ ਉੱਠ ਕੇ ਨੰਗੇ ਪੈਰੀ ਫੁੱਟਬਾਲ ਖੇਡਣੀ, ਕਿਤੇ ਨਾ ਕਿਤੇ ਮਿਹਨਤ ਕਰਨੀ ਦੋ ਟਾਈਮ। ਫਿਰ ਬਾਈ ਕਹਿੰਦਾ ਕੁਰਾਲੀ ਤੱਕ ਨੰਗੇ ਮਤਲਬ ਕਿ ਭੱਜ ਕੇ ਜਾਣਾ ਦੋ ਟਾਈਮ, ਤਿੰਨ ਚਾਰ ਕਿਲੋਮੀਟਰ ਦਾ, ਛੇ ਸੱਤ ਕਿਲੋਮੀਟਰ ਪੈ ਜਾਂਦਾ ਅਪ ਡਾਊਨ, ਤੇ ਮਿਹਨਤ ਕੀਤੀ ਆ। ਇਹ ਜੇ ਵੀਡੀਓ ਅੱਜ ਬਣਾਉਣ ਦਾ ਮਕਸਦ ਇਹ ਹੈ ਕਿਉਂਕਿ ਆਪਾਂ ਨੂੰ ਇਦਾਂ ਦੇ ਪਲੇਅਰਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਕਿਤੇ ਨਾ ਕਿਤੇ, ਕਿਉਂਕਿ ਜੇ ਫੁੱਟਬਾਲ ਦੀ ਗੱਲ ਕਰੀਏ, ਕਬੱਡੀ ਦੀ ਗੱਲ ਕਰੀਏ ਜਾਂ ਕ੍ਰਿਕਟ ਹੁੰਦੀ ਹੈ, ਆਪਾਂ ਨੂੰ ਆਪਣੇ ਪਿੰਡ ਦੇ ਵਿੱਚ ਪਲੇਅਰਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਤੇ ਬਾਈ ਕਹਿੰਦਾ ਪਿੰਡ ਵਾਲਿਆਂ ਦਾ ਪੂਰਾ ਸਹਿਯੋਗ ਹੈ। ਸਹੀ ਗੱਲ ਹੈ ਬਾਈ?
ਹਾਂਜੀ ਹਾਂਜੀ, ਪਿੰਡ ਦਾ ਪੂਰਾ ਸਹਿਯੋਗ।
ਪਿੰਡ ਵਾਲੇ ਪੂਰਾ ਸਹਿਯੋਗ ਕਰਦੇ ਨੇ। ਤੇ ਜਿਹੜੇ ਅ, ਚਤਾਮਲੀ ਪਿੰਡ ਦੇ ਜਿੰਨੇ ਭਰਾ ਨੇ ਜਿਹੜੇ ਨਾਲ ਖੇਡਦੇ ਨੇ, ਕਿਉਂਕਿ ਕੀਪਰ ਹੈ, ਕੀਪਰ ਦੇ ਉੱਪਰ ਸਾਰੀ ਇੱਕ ਬਾਗਡੋਰ ਹੁੰਦੀ ਹੈ ਵੀ ਟੀਮ ਨੂੰ ਕਿਸ ਤਰ੍ਹਾਂ ਚਲਾਉਣਾ, ਕਿਸ ਤਰ੍ਹਾਂ ਹੱਲਾਸ਼ੇਰੀ ਦੇਣੀ ਹੈ, ਤੇ ਪੂਰਾ ਮਤਲਬ ਕਿ ਸਾਂਭ ਕੇ ਰੱਖਦੇ ਨੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਕਰਿਓ, ਜਿੱਥੇ ਕਿ ਅੱਜ ਇੰਟਰਵਿਊ ਕੀਤੀ ਹੈ ਗਿੰਦਾ ਚਤਾਮਲੀ ਹੋਣਾ ਨਾਲ। ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਨਾ, ਤੁਹਾਡਾ ਧੰਨਵਾਦ ਵੀਰੇ, Thank you.
ਧੰਨਵਾਦ ਜੀ।